ਆ ਗਈ ਭਾਬੀ ਮੈਂ।
ਆ ਗਈ?
ਲੈ ਇਹਨੂੰ ਇੱਥੇ ਬਿਠਾ ਦਿੰਨੀ ਆ ਤੇ ਮੈਂ ਕੰਮ ਧੰਦਾ ਨਿਬੇੜ ਲੈਨੀ ਆ।
ਕੋਈ ਗੱਲ ਨਹੀਂ, ਤੂੰ ਵੀ ਬਹਿ, ਮੇਰੀ ਗੱਲ ਸੁਣ ਮਾੜੀ ਜੀ।
ਗੱਲ?
ਹਾਂ ਗੱਲ। ਕਿੰਨੇ ਦਿਨ ਹੋ ਗਏ ਤੂੰ ਮੈਨੂੰ ਐਂ ਟਾਲਾ ਲਾ ਕੇ ਪਰਾਂ ਵਗ ਜਾਨੀ ਆ। ਮੈਨੂੰ ਅੱਜ ਸੱਚ ਸੱਚ ਦੱਸ ਵੀ ਗੱਲ ਕੀ ਆ, ਤੇਰਾ ਘਰ ਵਾਲਾ ਕਿੱਥੇ ਆ?
ਘਰ ਵਾਲਾ ਤਾਂ ਭਾਬੀ ਕੀ ਦੱਸਾਂ, ਬਹੁਤ ਲੰਬੀ ਕਹਾਣੀ ਹੈ ਮੇਰੀ ਤਾਂ।
ਕੋਈ ਗੱਲ ਨਹੀਂ, ਅੱਜ ਤੂੰ ਚਾਹੇ ਕੰਮ ਛੱਡ ਦੇ, ਮੈਨੂੰ ਤੇਰੀ ਸਾਰੀ ਕਹਾਣੀ ਦੱਸ। ਮੈਨੂੰ ਜਵਾਕੜੀ ਵੱਲ ਦੇਖ ਦੇਖ ਕੇ ਬਾਹਲਾ ਤਰਸ ਆਉਂਦਾ। ਤੂੰ ਇੱਥੇ ਠੰਡ 'ਚ ਇੰਨਾ ਕੰਮ ਕਰਦੀ ਆ, ਵਿਚਾਰੀ ਐਂ ਰੁੜਦੀ ਫਿਰੀ ਜਾਂਦੀ ਆ। ਕਈ ਵਾਰੀ ਮੇਰੀ ਨਿਗਾਹ ਵੀ ਨਹੀਂ ਰਹਿੰਦੀ। ਉਹ ਇਹਨੂੰ ਆਪ ਨਹੀਂ ਸਾਂਭ ਸਕਦਾ ਹੈਗਾ? ਕਿੱਥੇ ਹੁੰਦਾ?
ਉਹ ਤਾਂ ਭਾਬੀ ਹੈ ਨਹੀਂਗਾ।
ਹੈ ਨਹੀਂਗਾ?
ਉਹ ਤਾਂ ਸਾਨੂੰ ਛੱਡ ਕੇ ਵਗ ਗਿਆ।
ਹਾਏ ਮੈਂ ਮਰ ਜਾ, ਐਂ ਕਿਵੇਂ ਛੱਡ ਕੇ ਵਗ ਗਿਆ ਚੰਦਰਾ?
ਕੀ ਦੱਸਾਂ ਭਾਬੀ, ਮੈਂ ਬਹੁਤ ਵੱਡੀ ਗਲਤੀ ਕਰ ਲਈ। ਚਲ ਹੁਣ ਦੱਸ ਤਾਂ ਦਿੰਨੀ ਆ ਤੁਹਾਨੂੰ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਮੈਂ ਨਾ ਜਦੋਂ ਪੜ੍ਹਦੀ ਸੀਗੀ ਤੇ ਉੱਥੇ ਨਾ ਸਕੂਲ ਦਾ ਮਾਸਟਰ ਸੀਗਾ, ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਤੇ ਹੌਲੀ ਹੌਲੀ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਨ ਲੱਗ ਗਈ। ਜੀ ਜਿਹਾ ਵੀ ਨਹੀਂ ਲੱਗਦਾ। ਰਵੀ ਨੂੰ ਫੋਨ ਲਾ ਕੇ ਦੇਖਦੀ ਆ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਵਧੀਆ, ਲਾ ਹੀ ਲਿਆ ਫਿਰ ਫੋਨ ਹੈ।
ਹੋਰ ਮੇਰਾ ਜੀ ਜਿਹਾ ਨਹੀਂ ਲੱਗਿਆ ਘਰੇ ਆ ਕੇ।
ਅੱਛਾ, ਜੇ ਨਹੀਂ ਜੀ ਲੱਗਦਾ ਫਿਰ ਲਈ ਜਾਂਦਾ ਮੈਂ।
ਹਾਂ ਸਹੀ ਗੱਲ ਹੈ, ਮੇਰਾ ਵੀ ਜਾਣ ਨੂੰ ਜੀ ਜਾ ਕਰਦਾ। ਹੁਣ ਤਾਂ ਨਾ ਇੱਕ ਪਲ ਵੀ ਨਹੀਂ ਜੀ ਲੱਗਦਾ ਘਰੇ।
ਅੱਛਾ ਜੀ।
ਪਤਾ ਨਹੀਂ ਕੀ ਕਰਤਾ ਤੁਸੀਂ ਮੈਨੂੰ, ਮੈਨੂੰ ਲੱਗਦਾ ਕੌਫੀ 'ਚ ਤਾਂ ਨਹੀਂ ਪਾਤਾ ਸੀ ਕੁਛ?
ਮੈਂ ਤਾਂ ਕੀ ਪਾਉਣਾ, ਉਹੀ ਇਸ਼ਕ ਦਾ ਨਸ਼ਾ ਹੋ ਗਿਆ ਉਦੋਂ।
ਅੱਛਾ, ਬਾਹਲਾ ਹੀ ਹੋ ਗਿਆ ਮੈਨੂੰ ਤਾਂ ਇਸ਼ਕ ਦਾ।
ਤੇ ਹੋਰ, ਮੇਰਾ ਤਾਂ ਆਪ ਨਹੀਂ ਜੀ ਲੱਗਦਾ।
ਚੱਲ ਫਿਰ ਆਪਾਂ ਘੁੰਮ ਕੇ ਆਈਏ ਕਿਤੇ।
ਚੱਲ ਵੜਦੇ, ਮੈਂ ਤੈਨੂੰ ਸ਼ਾਮ ਤੱਕ ਕਾਲ ਕਰਾਂ?
ਦੇਖ ਲਓ, ਹਾਂਜੀ ਸ਼ਾਮ ਨੂੰ ਕਰ ਲਿਓ ਚਲੋ ਗੱਲ, ਹੁਣ ਮੈਂ ਕੰਮ ਧੰਦਾ ਨਿਬੇੜਦੀ ਫਿਰ।
Okay okay okay.
Okay ਜੀ।
ਠੀਕ। ਮੰਗਾਵਾਂ ਕੁਛ ਜੇ ਖਾਣਾ ਹੋਰ?
ਨਹੀਂ, ਕੁਛ ਨਹੀਂ ਖਾਣਾ।
ਕੀ ਹੋਇਆ? ਮੂੰਹ ਕਿਵੇਂ ਕਰਿਆ ਜਿਵੇਂ ਕਿਸੇ ਦਾ ਹੁੰਦਾ?
ਕੁਛ ਨਹੀਂ ਯਾਰ।
ਹਾਂ।
ਘਰੇ ਬਸ ਮੰਮੀ ਡੈਡੀ ਦਾ ਹੀ ਹੈ।
ਕਿਉਂ?
ਉਹਨਾਂ ਮਨਾ ਕਰ ਦੇਣਗੇ ਜੇ ਮੈਂ ਕੋਈ ਗੱਲ ਕਰ ਲਈ ਉਹਨਾਂ ਕੋਲੇ।
ਲੈ ਫੇਰ ਆਪਾਂ ਨੂੰ ਕੀ ਉਹਨਾਂ ਦੀ ਪਰਮਿਸ਼ਨ ਲੈਣ ਦੀ ਲੋੜ ਆ? ਐਂ ਤਾਂ ਸਾਡਿਆਂ ਨੇ ਵੀ ਨਹੀਂ ਮੰਨਣਾ, ਉਹ ਵੀ ਕਹਿਣਗੇ ਵੀ ਅਸੀਂ ਤਗੜੇ ਘਰ ਦੀ ਕੁੜੀ ਦਾ ਰਿਸ਼ਤਾ ਲੈਣਾ ਗਾ।
ਦੇਖ ਲਓ ਫਿਰ ਕਹਿ ਕੇ ਜਵਾਬ ਦੇ ਦਿਓ ਤੁਸੀਂ।
ਲੈ, ਕਿਵੇਂ ਐਵੇਂ ਹੀ ਜਵਾਬ ਦੇ ਦਿਓ ਯਾਰ, ਮੈਂ ਲੈ ਕੇ ਜਾਊਂ ਤੈਨੂੰ, ਊਂ ਲੈ ਜਾਊਂ ਭਜਾ ਕੇ, ਕੋਰਟ ਮੈਰਿਜ ਕਰਾ ਲਾਂਗੇ ਆਪਾਂ। ਹੋਰ ਦੱਸ ਫਿਰ।
ਏ ਭੱਜ ਕੇ ਬੇਇੱਜ਼ਤੀ ਨਹੀਂ ਹੋਊਗੀ?
ਹੋਏ ਭੱਜ ਕੇ, ਹਾਏ ਵਾਲੀ ਕੀ ਗੱਲ ਐ ਇਹ 'ਚ? ਬੇਇੱਜ਼ਤੀ ਕੁਛ ਹੋਈ ਜਾਵੇ ਫਿਰ ਜਦੋਂ ਮੰਨਦੀ ਨੀ ਗੇ।
ਕਿਵੇਂ ਕਰਾਂ, ਮੈਨੂੰ ਤਾਂ ਕੁਝ ਨਹੀਂ ਸਮਝ ਆਉਂਦੀ।
ਤੂੰ ਬਸ ਕੱਲ ਨੂੰ ਆਦੇ ਪ੍ਰੂਫ ਪ੍ਰਾਪ ਚੱਕ ਕੇ ਤੇ ਇੱਕ ਦੋ ਸੂਟ ਚੱਕ ਲਈ ਤੇ ਆ ਜੀ ਚੰਗਾ, ਕਿਲੇ ਕੋਲ ਆ ਜੀ ਆਪਣੇ ਉੱਥੇ।
ਕੱਲ ਨੂੰ ਹੀ ਜਾਣਾ ਗਾ?
ਹਾਂ, ਕੱਲ ਨੂੰ ਹੀ ਚੱਲਦੇ ਆਂ ਬਸ।
ਹੋਏ, ਕਿਵੇਂ ਆਉਂ ਦੇਖੀ, ਮੈਨੂੰ ਤਾਂ ਡਰ ਜਿਹਾ ਲੱਗਦਾ ਵਾ।
ਹੁਣ ਬਹੁਤ ਟਾਈਮ ਹੋ ਗਿਆ, ਮੈਨੂੰ ਨਹੀਂ ਪਤਾ, ਮੈਥੋਂ ਨਹੀਂ ਰਿਹਾ ਜਾਂਦਾ ਹੁਣ ਯਾਰ। ਐਵੇਂ ਰੋਜ਼ ਰੋਜ਼ ਵਿਆਹ ਲੈ, ਜਦੋਂ ਮੰਨਣੇ ਨਹੀਂ ਯਾਰ, ਆਪ ਹੀ ਤਾਂ ਕਹੀ ਜਾਂਦੀ ਆ, ਨਾਲੇ ਨਾ ਸਾਡੇ ਮੰਨਣਾ ਏ।
ਆਪਾਂ ਵਿਆਹ ਹੀ ਕਰਵਾ ਲੈਂਦੇ ਆ ਗੱਲਬਾਤ ਕਰਕੇ ਹੌਲੀ ਹੌਲੀ। ਚਲੋ ਜਿਵੇਂ ਤੁਹਾਡੀ ਮਰਜ਼ੀ ਆ।
ਹੋਰ ਦੱਸ।
ਹੋਰ ਕੁਝ ਨਹੀਂ, ਬਸ ਆਹੀ ਟੈਨਸ਼ਨ ਜੀ ਹੋ ਰਹੀ ਆ ਵੀ ਕੀ ਬਣੂਗਾ।
ਕੁਛ ਨਹੀਂ ਯਾਰ, ਤੂੰ ਟੈਨਸ਼ਨ ਨਾ ਲੈ, ਐਵੇਂ ਸਾਰਾ ਕੁਝ ਤੂੰ ਮੇਰੇ ਤੇ ਛੱਡ ਦੇ, ਮੈਂ ਸਾਰੇ ਹੱਲ ਕਰੀ ਬੈਠਾ।
ਕਿਤੇ ਮੈਨੂੰ ਐਂ ਲੱਗਦਾ, ਨਹੀਂ ਮੈਨੂੰ ਐਂ ਜਿਹਾ ਲੱਗਦਾ ਕੁਝ ਗਲਤ ਨਾ ਹੋ ਜੇ ਕਿਤੇ, ਐਡਾ ਵੱਡਾ ਕਦਮ ਚੱਕ ਕੇ ਹਨਾ।
ਕੀ ਗਲਤ ਹੋ ਜੂ? ਤੈਨੂੰ ਮੇਰੇ ਤੇ ਯਕੀਨ ਨਹੀਂ ਯਾਰ?
ਨਹੀਂ, ਯਕੀਨ ਤਾਂ ਹੈਗਾ ਗਾ, ਮੈਨੂੰ ਪਤਾ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਮੈਂ ਸਮਝਦੀ ਹਾਂ।
ਹਾਂ ਫਿਰ ਹੋਰ ਕੀ ਚਾਹੀਦਾ ਤੈਨੂੰ?
ਤੁਸੀਂ ਚਾਹੀਦੇ ਹੋ।
ਬਸ ਫਿਰ ਗੱਲ ਖਤਮ। ਤੇ ਕੱਲ ਨੂੰ ਚੰਗਾ ਆਪਦਾ ਸਾਰਾ ਸਮਾਨ ਸਮੂਨ ਭੁੱਲਣਾ ਹੀ, ਖਾਸ ਕਰਕੇ ਆਧਾਰ ਆਧੂਰ ਕਾਰਡ ਸਭ ਕੁਛ ਆਪਦਾ ਚੱਕ ਲਈ, ਠੀਕ ਆ, ਨਾਲ ਹੀ ਤੇ ਆ ਜੀ ਚੰਗਾ।
ਓਕੇ।
ਚੱਲ ਆਇਆ, ਮੈਂ ਤੈਨੂੰ ਤਾਰ ਹੀ ਦਿੰਦਾ ਉੱਥੇ।
ਠੀਕ ਹੈ। ਠੀਕ।
ਮਨਜੀਤ ਕੁਰੇ, ਉਹ ਲਿਆ ਰੋਟੀ, ਰੋਟੀ ਖਾ ਕੇ ਮੈਂ ਜਾਵਾਂ ਬਾਜ਼ਾਰ 'ਚ ਜਾ ਕੇ ਆਉਣਾ ਹੈ।
ਆ ਲੈ ਲੈ ਫੜ ਫੜ, ਇੰਨੀ ਕਾਹਲੀ ਵੀ ਨਾ ਕਰਿਆ ਕਰ। ਮੈਂ ਮਾੜਾ ਮੋਟਾ ਸਬਜ਼ੀ ਠੰਡੀ ਸੀ, ਉਹ ਗਰਮ ਕਰਨ ਲੱਗ ਗਈ।
ਉਹ ਕਾਹਲੀ ਤਾਂ ਹੈ ਨਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਕਿਹੜੇ ਵੇਲੇ ਦੀ ਬੁਲਾਈ ਪਈ ਆ। ਲੈ ਮੈਂ ਝਾੜੂ ਲਾਣਾ, ਤੂੰ ਰੋਟੀ ਖਾ ਲੈ, ਫਿਰ ਮੈਂ ਵੀ ਆਪਦੇ ਕੰਮ ਧੰਦੇ ਸੌ ਕਰਨੇ ਨੇ।
ਲੈ ਲੈ, ਉਹ ਮੈਂ ਵੀ ਜਾਣਾ ਹੈ, ਬਹੁਤ ਦੂਰ ਜਾਣਾ ਮੈਂ।
ਹੋਰ ਕੁੜੀ ਜੀ ਪਤਾ ਨਹੀਂ ਸਕੂਲ ਜਾਣਾ ਉਹਨੇ, ਪਤਾ ਨਹੀਂ ਅੰਦਰ ਹੀ ਕੀ ਹੱਥ ਜੇ ਮਾਰੀ ਜਾਂਦੀ ਆ।
ਕੁੜੀ ਹਜੇ ਤਿਆਰ ਹੋਈ ਨਹੀਂ ਸੋਨੀ?
ਤਿਆਰ ਹੋ ਹੀ ਜਾਂਦੀ ਆ। ਨੀ ਸੋਨੀ,
ਹਾਂ ਮੰਮਾ ਜੀ।
ਹਜੇ ਤੂੰ ਤਿਆਰ ਨਹੀਂ ਹੋਈ?
ਨਹੀਂ ਬਸ ਮੰਮਾ ਜੀ, ਜਾਨੀ ਆ ਮੈਂ ਕਾਲਜ।
ਅੱਛਾ, ਰੋਟੀ ਪਾਣੀ ਤਾਂ ਖਾ ਲਿਆ ਤੈਂ?
ਹਾਂਜੀ ਹਾਂਜੀ, ਖਾ ਲਈ ਸੀ ਮੈਂ ਰੋਟੀ।
ਚੰਗਾ ਪੁੱਤ, ਧਿਆਨ ਨਾਲ ਪੜਿਆ ਕਰ ਬੇਟਾ।
ਠੀਕ ਹੈ, ਠੀਕ ਹੈ ਬਾਪੂ ਜੀ।
ਆਹੋ, ਸਿੱਧੇ ਜਾਈਏ ਤੇ ਸਿੱਧੇ ਹੀ ਆਈਏ।
ਹੋਰ
ਚੱਲ ਠੀਕ ਹੈ, ਸ਼ੁਕਰ ਹੈ।
ਚੱਲ ਪੜ ਲੂਗੀ ਦੋ ਅੱਖਰ, ਕੰਮ ਆਉਣਗੇ।
ਹੋਰ ਨਾਲੇ ਅੱਜ ਕੱਲ੍ਹ ਧੀਆਂ ਦੀ ਪੜ੍ਹਾਈ ਤਾਂ ਦੱਸਦੇ ਨੇ ਵੀ ਬਹੁਤ ਚੰਗੀ ਗੱਲ ਹੈ ਜੇ ਕੋਈ ਮਾਂ ਪਿਓ ਪੜ੍ਹਾਵੇ।
ਹਾਂ, ਉਹੀ ਤਾਂ ਗੱਲ ਹੈ। ਆਏ ਹਾਏ।
ਹਾਂ, ਕਿਉਂ ਮਨਜੀਤ ਕੁਰੇ, ਐ ਤਾਂ ਆਪ ਨੂੰ ਆਪਣੀ ਕੁੜੀ ਤੇ ਬਹੁਤ ਆਸਾਂ ਨੇ। ਐ ਤਾਂ ਮੇਰੀ ਧੀ ਸਿਆਣੀ ਐ, ਲੋਕਾਂ ਦੀਆਂ ਧੀਆਂ ਵਾਂਗੂ ਨਹੀਂ ਵੀ ਅੱਖ ਭਰ ਕੇ ਨਹੀਂ ਝਾਕਦੀ ਕਿਸੇ ਪਾਸੇ, ਸਿੱਧੀ ਜਾਂਦੀ ਐ ਤੇ ਸਿੱਧੀ ਆਉਂਦੀ ਐ।
ਚੱਲ ਆਪਾਂ ਤਾਂ ਇਹ ਕਹਿੰਦੇ ਆ ਜੀ, ਪਰਮਾਤਮਾ ਬਸ ਐਂ ਰੱਖੇ, ਮੇਰੀ ਧੀ ਨੂੰ ਆਹੀ ਗਿਆਨ ਦੇਵੇ।
ਹੂੰ।
ਜੇ ਵਾਹਿਗੁਰੂ ਵਸਦਾ ਕਿਸੇ ਜਵਾਕ ਦੇ ਵਿੱਚ, ਆਪੇ ਚੰਗਾ ਬਣ ਜਾਂਦਾ ਹਨਾ।
ਇਹ ਤਾਂ ਹੈ, ਨਾਲੇ ਜੇ ਚਾਰ ਅੱਖਰ ਪੜ੍ਹ ਲੂਗੀ ਉਸੇ ਦੀ ਜ਼ਿੰਦਗੀ ਸੁਧਰ ਜੂ, ਆਪਾਂ ਨੂੰ ਐ ਹੋ ਜੂ ਵੀ ਮਾਂ ਪਿਓ ਨੇ ਪੜ੍ਹਾਤਾ।
ਤਾਂ ਹੀ ਤਾਂ ਕਹਿੰਦੇ ਆ ਵੀ ਚੱਲ ਕੋਈ 2 ਰੁਪਈਆਂ ਦੇ ਕੰਮ ਤੇ ਲੱਗ ਜੂ ਜਵਾਕੜੀ, ਕੋਈ ਰੁਜ਼ਗਾਰ ਮਿਲ ਜਾਂਦਾ ਹੁੰਦਾ ਹੈ।
ਹਾਂ,
ਅਨਪੜ੍ਹਾਂ ਦੀ ਤਾਂ ਕੋਈ ਜ਼ਿੰਦਗੀ ਵੀ ਨਹੀਂ, ਅਨਪੜ੍ਹ ਤਾਂ ਜ਼ਿੰਦਗੀ ਬਰਬਾਦ ਆ।
ਸਹੀ ਗੱਲ ਹੈ,
ਆ ਮੈਂ ਅਨਪੜ੍ਹ ਆ, ਮੈਨੂੰ ਊੜੇ ਤੋਂ ਆੜਾ ਨਹੀਂ ਆਉਂਦਾ, ਆ ਰਹਿ ਗਈ ਘਰ ਦੇ ਕੰਮਾਂ ਜੋਗਰੀ।
ਸਹੀ ਹੈ,
ਇਹ ਕਹਿੰਦੇ ਵੀ ਧੀ ਪੁੱਤ ਨੂੰ ਪੜ੍ਹਾ ਲਿਖਾ ਦਈਏ, ਕੋਈ ਨਾ ਕੋਈ ਮਾੜਾ ਮੋਟਾ 2 ਰੁਪਈਆਂ ਦਾ ਕੰਮ ਮਿਲ ਜਾਂਦਾ ਹੈ।
ਬਿਲਕੁਲ। ਉਹ ਮਨਜੀਤ ਕੌਰੇ, ਮੇਰੀ ਤਾਂ ਇਹੀ ਸੀ ਗੱਲ ਕਰ, ਮੇਰਾ ਬਾਪੂ ਨਹੀਂ ਮੰਨਿਆ। ਮੈਂ ਤਾਂ ਕਿਹਾ ਸੀ ਵੀ ਮੈਂ ਤਾਂ ਵਿਆਹ ਕਰਾਉਣਾ ਤਾਂ ਪੜ੍ਹੀ ਲਿਖੀ ਨਾਲ ਕਰਾਉਣਾ ਹੈ, ਪਰ ਮੇਰੇ ਬਾਪੂ ਨਹੀਂ ਮੰਨਿਆ, ਬਸ ਐਵੇਂ ਤੈਨੂੰ ਹਾਂ ਕਰ ਬੈਠਾ।
ਲੈ ਹਾਂ ਕਰ ਬੈਠਾ।
ਹਾਂ।
ਕੀ ਗੱਲ ਹੈ? ਮੈਂ ਤੈਨੂੰ ਦੱਸਦੀ ਨਹੀਂ, ਮੈਂ ਇੰਨੀ ਅਨਪੜ੍ਹ ਵੀ ਨਾ ਸਮਝ ਤੂੰ ਮੈਨੂੰ। ਐ ਤਾਂ ਮਾੜਾ ਮੋਟਾ ਮੈਨੂੰ ਆਉਂਦਾ ਹੀ ਆ ਊੜਾ ਆੜਾ।
ਕਿੰਨੀ ਪੜ੍ਹੀ? ਅੱਛਾ।
ਹਾਂ।
ਫੇਰ ਤਾਂ ਠੀਕ ਹੈ।
ਹੋਰ? ਚੱਲ ਰੋਟੀ ਖਾ ਲੈ, ਰੋਟੀ ਹੋਰ ਲੈਵਾਂ?
ਨਾ ਬਸ, ਰੋਟੀ ਬਹੁਤ ਹੈ।
ਚੰਗਾ।
ਚੰਗਾ।
ਹਾਂ, ਟਾਈਮ ਵੀ ਬਹੁਤ ਹੋ ਗਿਆ। ਆ ਜਾ, ਆ ਜਾ, ਭੱਜ ਭੱਜ ਭੱਜ। ਘਰੇ ਗਏ, ਘਰੇ ਗਏ ਹੀ ਧਾਰ ਗੰਨੀ।
ਲੈ ਦੇਖ ਲੈ, ਆ ਕੀ ਕੀ ਖਬਰਾਂ ਆਈ ਜਾਂਦੀਆਂ ਨੇ ਇਹਦੇ ਤੇ। ਕੋਈ ਕਹਿੰਦਾ ਮੁੰਡਾ ਫਲਾਣੇ ਦਾ ਟੀਕੇ ਲਾ ਕੇ ਮਰ ਗਿਆ, ਕੋਈ ਕਹਿੰਦਾ ਕੁੜੀ ਫਲਾਨਾ ਨਾਲ ਐ ਵਗ ਗਈ।
ਆਹੀ ਗੱਲਾਂ ਤੋਂ ਡਰ ਲੱਗਦਾ ਹੈ।
ਉਹ ਹੋਰ ਪੁੱਛਣਾ ਭਗਵਾਨ ਨੇ, ਤਾਂ ਹੀ ਤਾਂ ਪੜਾਉਣ ਨੂੰ ਜੀ ਨਹੀਂ ਕਰਦਾ ਜਵਾਕਾਂ ਨੂੰ। ਜੇ ਇਹੋ ਜਿਹੀਆਂ ਖਬਰਾਂ ਦੇਖਦੇ ਆ ਤਾਂ ਫਿਰ ਬਹੁਤ ਔਖਾ ਲੱਗਦਾ ਹੈ।
ਕੀ ਕਰੀਏ, ਸਰਦਾ ਵੀ ਨਹੀਂ, ਪੜ੍ਹਾਈ ਬਿਨਾਂ ਵੀ ਨਹੀਂ ਸਰਦਾ। ਫਿਰ ਗਾਹਾਂ ਅਗਲਾ ਕੁੜੀ ਦਾ ਤਾਂ ਰਿਸ਼ਤਾ ਵੀ ਨਹੀਂ ਲੈਂਦਾ, ਅਗਲਾ ਕਹਿੰਦਾ ਕੁੜੀ ਅਨਪੜ੍ਹ ਹੈ। ਪੜ੍ਹੀ ਲਿਖੀ ਕੁੜੀ ਨੂੰ ਤਾਂ ਅਗਲਾ ਭੱਜ ਕੇ ਹਾਂ ਕਰਦਾ।
ਉਹ ਤਾਂ ਹੈ, ਇਹ ਮੋਬਾਈਲਾਂ ਦਾ ਫਾਇਦਾ ਵੀ ਬਥੇਰਾ ਤੇ ਨੁਕਸਾਨ ਵੀ ਬਹੁਤ ਹੈ।
ਹੋਰ ਹਾਂ, ਆ ਜਾ ਬਈ ਆਵਣਾ।
ਆਂਟੀ। ਸਤਿ ਸ਼੍ਰੀ ਅਕਾਲ ਆਂਟੀ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ ਭਾਈ, ਸਤਿ
ਹੋਰ ਕਿਵੇਂ ਆਂਟੀ?
ਠੀਕ ਆ ਬਈ, ਤੂੰ ਦੱਸ ਅਮਨ ਕਿਵੇਂ?
ਸੋਨੂੰ?
ਸੋਨੂ?
ਸੋਨੂੰ
ਸੋਨੂ ਕਾਲਜ ਗਈ ਹੈ ਤੇ ਤੂੰ ਨਹੀਂ ਗਈ ਭਾਈ?
ਅੰਕਲ, ਛੁੱਟੀ ਸੀਗੀ ਅੱਜ ਤਾਂ।
ਅੱਛਾ।
ਸੀ?
ਪਹਿਲਾਂ ਤੁਸੀਂ ਇਕੱਠੇ ਹੀ ਜਾਂਦੀ ਹੋ?
ਹਾਂ ਆਂਟੀ, ਇਕੱਠੀਆਂ ਤਾਂ ਜਾਂਦੀਆਂ, ਅੱਜ ਛੁੱਟੀ ਸੀਗੀ ਸਰਕਾਰੀ।
ਫਿਰ ਉਹ ਕੀ ਕਰਨ ਗਈ ਅੱਜ ਕਾਲਜ?
ਕਿਉਂ ਆਂਟੀ, ਤੁਹਾਨੂੰ ਦੱਸਿਆ ਨਹੀਂ?
ਸਾਡੀ ਕੁੜੀ ਤਾਂ ਗਈ ਹੈ ਭਾਈ ਸਕੂਲ ਕਾਲਜ ਚ।
ਲੈ ਅੰਕਲ, ਮੈਨੂੰ ਕੀ ਲੋੜ ਹੈ ਝੂਠ ਬੋਲਣ ਦੀ? ਸਰਕਾਰੀ ਛੁੱਟੀ ਹੈ, ਕੋਈ ਕੁੜੀ ਨਹੀਂ ਗਈ ਅੱਜ, ਸਾਰੀਆਂ ਘਰੇ ਨੇਗੀਆਂ।
ਫਿਰ ਇਹ ਕੀ ਕੀ ਹੋ ਸਕਦਾ ਹੈ? ਨਹੀਂ ਕਿਤੇ ਤੈਨੂੰ ਭੁਲੇਖਾ ਤਾਂ ਨਹੀਂ ਲੱਗਾ ਧੀਏ?
ਲੈ ਆਂਟੀ, ਕੱਲ ਆਪ ਕਿਹਾ ਸਰ ਨੇ, ਕਹਿੰਦਾ ਛੁੱਟੀ ਹੈ ਕੱਲ ਨੂੰ, ਸਾਰੇ ਬੱਚਿਆਂ ਨੂੰ, ਕਿਸੇ ਨੇ ਨਹੀਂ ਆਉਣਾ ਕਹਿੰਦਾ।
ਫਿਰ ਉਹਨੂੰ ਪਤਾ ਨਹੀਂ ਹੋਣਾ, ਉਹ ਤਾਂ ਭੁੱਲ ਗਈ ਹੋਊ। ਫਿਰ ਆ ਮੁੜ ਆਊਗੀ, ਚੱਲ ਕੋਈ ਨਹੀਂ।
ਉਹ ਤਾਂ ਕਿਹੜੇ ਵੇਲੇ ਹੋ ਗਏ ਗਈ ਨੂੰ, ਹੁਣ ਤਾਂ ਮੁੜ ਆਉਂਦੀ।
ਉਹ ਕੋਈ ਨਹੀਂ, ਆ ਜਾਂਦੀ ਹੈ।
ਓਹੋ ਆਂਟੀ, ਨਾ ਤੁਹਾਨੂੰ ਕਿਸੇ ਗੱਲ ਦਾ ਪਤਾ ਹੈਗਾ?
ਨਾ ਧੀਏ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ, ਕੀ ਗੱਲ ਹੈ?
ਓਹੋ ਆਂਟੀ, ਤੁਹਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ?
ਨਾ ਪੁੱਤ, ਸਾਨੂੰ ਤਾਂ ਕੋਈ ਨਹੀਂ ਗੱਲ ਦੱਸੀ ਉਸਨੇ।
ਨਾ ਦੱਸ ਪੁੱਤ, ਕੀ ਗੱਲ ਹੈ ਇਹ ਜੀ?
ਅੰਕਲ, ਮੈਨੂੰ ਵੀ ਦੱਸਦੀ ਨੂੰ ਸ਼ਰਮ ਆਉਂਦੀ ਹੈਗੀ।
ਨਹੀਂ ਧੀਏ, ਜਿਹੜੀ ਗੱਲ ਹੈ ਖੁੱਲ ਕੇ ਦੱਸ।
ਆਂਟੀ, ਸੋਨੂ ਦੀ ਨਾ ਕਿਸੇ ਮੁੰਡੇ ਨਾਲ ਬਣਦੀ ਸੀਗੀ।
ਮੁੰਡੇ ਨਾਲ ਬਣਦੀ ਸੀ?
ਹਾਂ ਆਂਟੀ, ਕਈ ਮਹੀਨਿਆਂ ਤੋਂ ਉਹਦੀ ਗੱਲਬਾਤ ਚੱਲ ਰਹੀ ਸੀ, ਉਹ ਗੱਲਾਂ ਵੀ ਕਰਦੀ ਸੀ ਤੇ ਮੈਂ ਉਹਨੂੰ ਸਮਝਾਇਆ ਵੀ ਸੀ ਵੀ ਇਹ ਕਦਮ ਨਾ ਚੱਕ। ਉਹ ਐਂ ਕਹਿ ਰਹੀ ਸੀ ਕੱਲ, ਕਹਿੰਦੀ ਮੈਂ ਤਾਂ ਉਹ ਮੁੰਡੇ ਨਾਲ ਹੀ ਵਿਆਹ ਕਰਵਾਵਾਂਗੀ। ਆਂਟੀ, ਕਿਤੇ ਘਰੋਂ ਤਾਂ ਨਹੀਂ ਭੱਜ ਗਈ?
ਉਹ ਕੁੜੀਏ, ਤੂੰ ਕੀ ਕਹੀ ਜਾਂਦੀ ਹੈ? ਸਾਡੀ ਕੁੜੀ ਇਹੋ ਜਿਹੀ ਨਹੀਂ ਹੈਗੀ।
ਅੰਕਲ, ਮੈਂ ਸੱਚੀ ਕਹਿ ਰਹੀ ਹਾਂ, ਜੋ ਗੱਲ ਮੈਂ ਸੁਣੀ ਹੈ ਮੈਂ ਸਾਰਾ ਕੁਝ ਤੁਹਾਨੂੰ ਦੱਸਤਾ, ਸੱਚੀ ਗੱਲ ਹੈ।
ਇਹ ਕੀ ਹੋਇਆ?
ਆਂਟੀ।
ਇਹ ਕੀ ਹੋਇਆ?
ਆਂਟੀ।
ਓਏ ਰੱਬਾ!
ਆਂਟੀ।
ਓਏ ਓਏ!
ਹਾਏ ਅੰਕਲ, ਹਾਏ ਹਾਏ, ਕਿਸੇ ਨੂੰ ਬੁਲਾ ਕੇ ਲੈ ਕੇ ਆਉਣੀ ਹੈ ਮੈਂ।
ਆ ਜਾ ਆ ਜਾ, ਆ ਕਿੱਟ ਜੀ ਮੈਨੂੰ ਫੜਾ ਦੇ ਲੈ।
ਫੜੋ।
ਘਰੇ ਕੀ ਬਹਾਨਾ ਮਾਰ ਕੇ ਆਈ ਸੱਚ?
ਘਰੇ ਕੀ ਬਹਾਨਾ ਮਾਰਨਾ ਸੀਗਾ, ਮੈਂ ਅਮਨ ਨੂੰ ਦੱਸ ਕੇ ਆਈ ਸੀਗੀ। ਘਰੋਂ ਤਾਂ ਨਾ ਮੈਂ ਟੌਪ ਪਾ ਕੇ ਆਈ ਸੀਗੀ ਤੇ ਫਿਰ ਮੈਂ ਅਮਨ ਕੋਲ ਵਗ ਗਈ ਸੀਗੀ।
ਅੱਛਾ। ਉਹ ਯਾਰ, ਤੈਨੂੰ ਕਿਹਾ ਸੀ ਨਾ ਕਿਸੇ ਨੂੰ ਨਹੀਂ ਦੱਸਣਾ ਹੈਗਾ ਗਾ।
ਮੈਂ ਉਹਨੂੰ ਦੱਸਤਾ, ਮੇਰੀ ਫਰੈਂਡ ਆ ਨਾ ਉਹ, ਤੈਨੂੰ ਤਾਂ ਪਤਾ ਹੈਗਾ।
ਫਰੈਂਡ ਆ ਗਈ, ਉਹਨੇ ਜਾ ਕੇ ਤੁਹਾਡੇ ਘਰੇ ਦੱਸ ਦੇਣਾ ਗਾ। ਜੇ ਆਪੇ ਲੱਭੀ ਜਾਂਦੇ, ਬਾਅਦ ਚ ਉਹਨਾਂ ਨੂੰ ਆਪੇ ਪਤਾ ਲੱਗ ਜਾਂਦਾ ਵੀ ਸਾਰੀ ਗੱਲ ਦਾ ਵੀ ਹਾਂ ਐਂ ਕਰਕੇ ਐਂ ਗੱਲ ਹੋ ਗਈ।
ਮੈਨੂੰ ਅਮਨ ਤੇ ਨਾ ਪੂਰਾ ਯਕੀਨ ਹੈਗਾ, ਉਹ ਸਾਡੇ ਘਰੇ ਕੁਝ ਵੀ ਨਹੀਂ ਦੱਸਦੀ ਹੈਗੀ। ਦੇਖੀ, ਬੇਬੇ ਬਾਪੂ ਦਾ ਦਿਲ ਬਹੁਤ ਪਤਲਾ ਹੈਗਾ, ਉਹਨਾਂ ਦਾ ਤਾਂ ਇਹ ਨਹੀਂ ਪਤਾ ਅਟੈਕ ਹੀ ਹੋ ਜੇ।
ਉਹ ਯਾਰ, ਤੂੰ ਇਹ ਚੀਜ਼ਾਂ ਦੀ ਹੁਣ ਟੈਨਸ਼ਨ ਛੱਡ ਦੇ, ਠੀਕ ਆ? ਹੁਣ ਤੂੰ ਮੇਰੇ ਤੇ ਯਕੀਨ ਕਰਕੇ ਆਈ ਨਾ, ਬਸ ਮੇਰੀ ਬਣ ਕੇ ਰਹਿ। ਚੱਲ ਜਾ, ਕੱਪੜੇ ਕੁੱਪੜੇ ਚੇਂਜ ਕਰ ਲੈ, ਨਾਲੇ ਜੋ ਕੱਪੜੇ ਕੁੱਪੜੇ ਕੱਢ ਕੇ ਆਪਦੇ ਰੱਖ ਲੈ ਆਪਣੇ। ਮੇਰੇ ਯਾਰ ਦੋਸਤ ਦਾ ਘਰ ਹੈ ਇੱਥੇ, ਨੋ ਟੈਨਸ਼ਨ ਹੋ ਕੇ ਰਹਿ, ਕੋਈ ਚੱਕਰ ਨਹੀਂ, ਇੱਥੇ ਕੋਈ ਨਹੀਂ ਆਉਂਦਾ, ਠੀਕ ਆ?
ਠੀਕ ਹੈ ਜੀ। ਚਾਹ ਚੂਹ ਬਣਾਉਣੀ ਤਾਂ ਮੈਨੂੰ ਦੱਸ ਦਿਓ ਕਿੱਥੇ ਕੁਝ ਪਿਆ ਗਾ, ਮੈਂ ਬਣਾ ਲੂੰਗੀ ਚਾਹ।
ਬਾਹੋਂ ਆਉਂਦਾ। ਨਾ। ਇੱਥੇ ਕੁਛ ਨਹੀਂ ਹੈਗਾ, ਆਪੇ ਫੜਾ ਕੇ ਜਾਊਗਾ ਉਹ ਚਾਹ ਰੋਟੀ ਆਪਾਂ ਨੂੰ। ਠੀਕ ਆ, ਆਹ ਰੱਖ ਆਪਦਾ ਸਮਾਨ ਸਾਰਾ ਸਾਂਭ ਕੇ।
ਠੀਕ ਹੈ ਜੀ। ਉੱਧਰ ਰੱਖ ਦਿੰਦੀ ਹਾਂ।
ਰੱਖ ਦੇ, ਰੱਖ ਦੇ। ਬਾਏ, ਘੰਟਾ ਟੈਨਸ਼ਨ ਮਾੜੀ ਲਊ ਦਿਮਾਗ ਤੋਂ।
ਪਾਇਆ ਤੁਸੀਂ।
ਕਿਉਂ, ਹੋਰ ਮੁਜਰਾ ਕਰਨ ਲੱਗ ਗਿਆ ਮੈਂ?
ਮੈਂ ਤਾਂ ਕੰਮ ਕਰ ਕਰਕੇ ਨਾ ਥੱਕ ਜਾਂਦੀ ਹਾਂ।
ਕਿਉਂ?
ਹੋਰ ਅੱਜ ਤਾਂ ਨਾ ਮੇਰੇ ਉਹ ਸਰੀਰ ਦਾ ਸੈੱਟ ਨਹੀਂ ਹੈਗਾ।
ਫਿਰ ਮੈਂ ਕੀ ਕਰਾਂ? ਦਵਾਈ ਲੈ ਲੈ ਤਾਂ ਬਲੱਡ ਘਟਿਆ ਹੋਊਗਾ, ਹਰੀ ਜਿਹੀ ਗੋਲੀ ਲੈ ਲੈ।
ਆਪਾਂ ਟੈਸਟ ਨਾ ਕਰਵਾ ਲਈਏ?
ਟੈਸਟਾਂ ਨੂੰ ਹੈ ਨਹੀਂ ਇਹ ਪਏ, ਇੱਕ ਕੰਮ ਤੇ ਲੱਗਿਆ ਸੀ, ਉਹਨਾਂ ਨੇ ਵੀ ਹਟਾਤਾ।
ਫਿਰ ਇਹੋ ਜਿਹੇ ਹਾਲ ਦੇ ਵਿੱਚ ਤਾਂ ਆਪਾਂ ਨੂੰ ਦੇਖੋ ਦੇਖਭਾਲ ਕਰਨੀ ਪਊਗੀ ਨਾ।
ਉਹ ਮੈਨੂੰ ਤਾਂ ਐ ਸੀ ਵੀ 2 ਮਹੀਨੇ ਬਾਅਦ ਮੈਂ ਘਰੇ ਵਗ ਜੂੰਗਾ, ਪਰ ਮੇਰੇ ਮਾਪਿਆਂ ਨੇ ਹੁਣ ਮੈਨੂੰ ਬੇਦਖਲ ਕਰਤਾ, ਹੁਣ ਕੋਈ ਹੱਲ ਨਹੀਂ ਹੋ ਸਕਦਾ। ਤੈਨੂੰ ਤਾਂ ਹੀ ਤਾਂ ਕਿਹਾ ਸੀ ਵੀ ਹਜੇ ਬੱਚਾ ਨਹੀਂ ਲੈਣਾ ਆਪਾਂ, ਪਰ ਤੈਨੂੰ ਜ਼ਿਆਦਾ ਕਾਹਲੀ ਸੀ।
ਫਿਰ ਤੁਸੀਂ ਪਹਿਲਾਂ ਸੋਚਣਾ ਸੀ ਨਾ, ਮੇਰੇ ਕੀ ਸਾਰੇ ਹੁਣ।
ਮੇਰੇ ਕੀ ਸਾਰਾ, ਤੈਨੂੰ ਮੈਂ ਕਿੰਨੀ ਭਕਾਈ ਮਾਰਦਾ ਰਿਹਾ ਵੀ ਹਜੇ ਆਪਾਂ ਬੱਚਿਆਂ ਤੋਂ ਕੀ ਕਰਾਉਣਾ, ਅਖੇ ਮੇਰਾ ਜੀ ਲੱਗ ਜਾ ਕਰੂ, ਐ ਹੋ ਜਾ ਕਰੂ। ਜਾ ਹੁਣ ਸਾਂਭ ਆਪਦਾ, ਮੈਨੂੰ ਕੀ ਆ, ਜਿਵੇਂ ਮਰਜ਼ੀ ਦੇਖ।
ਲੈ ਤੁਹਾਡਾ ਵੀ ਤਾਂ ਕੁਝ ਲੱਗਦਾ ਹੀ ਹੈਗਾ, ਮੇਰਾ ਇਕੱਲੇ ਲੱਗਦਾ।
ਚਾ ਮੇਰੇ ਨਾਲ ਭਕਾਈ ਜੀ ਨਾ ਮਾਰ ਯਾਰ ਬਾਹਲੀ, ਆਪਦੇ ਉੱਥੇ ਕੋਈ ਬਲੱਡ ਬਲੁੱਡ ਦੀ ਗੋਲੀ ਲੈ ਲਾ ਤੇ ਆਪਦਾ ਦੇਖ ਲਾ, ਆ ਦੋ ਰੰਗੀ ਜਿਹੀ ਪਈ ਹੋਰ ਲੈ ਲਾ, ਹੱਡ ਪੈਰ ਟੁੱਟਦੇ ਨਹੀਂ।
ਦੇਖਿਓ, ਉਦੋਂ ਤੁਸੀਂ ਕਿੰਨਾ ਪਿਆਰ ਕਰਦੇ ਸੀ, ਹੁਣ ਕੀ ਹੋ ਗਿਆ ਤੁਹਾਨੂੰ? ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਵੀ ਆਪਣੇ ਬੱਚਾ ਆਉਣ ਵਾਲਾ।
ਬੱਚਾ ਹੋਣ ਵਾਲਾ ਹੈਗਾ ਭਾਵੇਂ ਪਹਿਲਾਂ ਸਿਰ ਤੇ ਕਰਜ਼ ਵੀ ਜਿਹੜਾ ਮੇਰੇ ਚੜੀ ਜਾਂਦਾ ਗਾ, ਉਹ ਵੀ ਦਿਖਦਾ ਮੈਨੂੰ।
ਚੱਲ ਚੰਗਾ, ਤੁਸੀਂ ਬਾਹਲਾ ਨਾ।
ਲੱਖ ਰੁਪਇਆ ਚਾਹੀਦਾ ਹੁਣ ਗਾਹਾਂ, ਕਿੱਥੋਂ ਲਿਆਊ ਹੁਣ ਮੈਂ ਲੱਖ ਰੁਪਇਆ?
ਲੱਖ ਰੁਪਏ ਤਾਂ ਛੱਡੋ ਤੁਸੀਂ, ਉਹ ਤਾਂ ਫੇਰ ਹੋ ਜਾਊਗਾ, ਦੇਖੀ ਜਾਊ, ਪਰ ਹੁਣ ਤਾਂ ਤੁਸੀਂ ਮੈਨੂੰ ਦਵਾਈ ਲਿਆ ਦਿਓ।
ਚੱਲ ਕੋਈ ਨਾ, ਦੇਖਦਾ ਮੈਂ, ਕਰਦਾ ਹੱਲ ਕੋਈ। ਜਾਂ ਉਹਨੇ ਉਹ ਗੋਲੀ ਜਿਹੀ ਪਈ ਆ ਇੱਥੇ, ਲੈ ਲਾ।
ਤੁਸੀਂ ਲਿਆ ਦੋ, ਦੇਖੀ ਮਸਾਂ ਬੈਠੀ ਆ ਮੈਂ ਆ ਕੇ।
ਦੇਖਣ ਨਹੀਂ ਦਿੰਦੀ 2 ਮਿੰਟ ਵੀ, ਦੀ ਤਪਾਈ ਜਾਊਗੀ ਸਾਰਾ ਦਿਨ।
ਕਿਵੇਂ ਕਰਨ ਲੱਗ ਗਏ?
ਜਿਆਦੇ ਅੱਗ ਲੱਗੀ ਜਦੋਂ ਤੈਨੂੰ।
ਅੱਗ ਤਾਂ ਤੁਹਾਡੇ ਵੀ ਲੱਗੀ ਹੋਈ ਸੀਗੀ, ਮੈਨੂੰ ਕੱਲੀ ਨੂੰ ਕਹਿੰਦੇ ਹੋ।
ਦਾ ਡੇਢ ਘੰਟਾ ਹੋ ਗਿਆ ਕਾਲੋ ਜੀ ਨੂੰ ਗਈ, ਹਜੇ ਤੱਕ ਨਹੀਂ ਆਈ। ਕਦੋਂ ਦਾ ਡਿੱਕੀ ਜੰਨਾਗਾ।
ਕਿਉਂ ਬੋਲੀ ਜਾਂਦੇ ਹੋ ਤੁਸੀਂ?
ਕਿਉਂ ਬੋਲੀ ਜਾਂਦੇ ਹੋ? ਤੈਨੂੰ ਐ ਨਹੀਂ ਅਕਲ ਆਉਂਦੀ ਕਿੱਧਰ ਗਈ ਸੀਗੀ?
ਕਿੱਧਰ ਜਾਣਾ ਸੀ, ਮੈਂ ਤਾਂ ਨਾ ਤਾਈ ਕੋਲੇ ਗਈ ਸੀ, ਢਿੱਡ ਦਾ ਮਸਲਾ।
ਢਿੱਡ ਮਸਲਾਉਣ ਗਈ ਸੀਗੀ ਕਿ ਆਸਕ ਕੋਲ ਗਈ ਸੀ?
ਕਿਹੋ ਜਿਹੀਆਂ ਗੱਲਾਂ ਬੋਲਦੇ ਹੋਗੇ ਤੁਸੀਂ ਇਹ ਮੈਨੂੰ?
ਇਹ ਜਿਹੀਆਂ ਗੱਲਾਂ ਬੋਲਦੇ ਹੋ, ਪਤਾ ਹੀ ਆ ਮੈਨੂੰ, ਜਿਹੜਾ ਹੁਣ ਤੇਰੇ ਰੰਗ ਜੇ ਬਦਲੇ ਪਏ ਨਾ, ਸਭ ਦਿਸੀ ਜਾਂਦਾ ਮੈਨੂੰ। ਨਾਲੇ ਜਿਹੜੀ ਆਪਦੇ ਮਾਂ ਪਿਓ ਦੀ ਨਹੀਂ ਬਣੀ, ਉਹ ਮੇਰੀ ਕਿੱਥੋਂ ਬਣ ਜੂਗੀ? ਜਦੋਂ ਉਹਨਾਂ ਨੂੰ ਛੱਡ ਕੇ ਮੇਰੇ ਪਿੱਛੇ ਆ ਸਕਦੇ ਤਾਂ ਮੈਨੂੰ ਛੱਡ ਕੇ ਹੋਰ ਪਿੱਛੇ ਨਹੀਂ ਜਾ ਸਕਦੀ ਤੂੰ?
ਤੁਸੀਂ ਨਾ ਮੈਨੂੰ ਇਹੋ ਜਿਹਾ ਕੁਛ ਨਾ ਬੋਲੋ, ਮੈਂ ਇਹੋ ਜਿਹਾ ਕੁਛ ਨਹੀਂ ਕਰਕੇ ਆਈ।
ਤੈਨੂੰ ਇਹ ਤਾਂ ਬੰਦਿਆਂ ਵਾਂਗੂ ਕਿਹਾ ਸੀ ਵੀ ਇਹ ਜਿਹੇ ਤੈਨੂੰ ਪੂਰਾ ਮਹੀਨਾ ਤੂੰ ਹੁਣ ਟੇਕੇ ਘਰੇ ਨਹੀਂ ਬੈਠ ਸਕਦੀ ਤੂੰ।
ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋਗੇ? ਨਾਲੇ ਆਪਾਂ ਕਸਮਾਂ ਪਾਈਆਂ ਹੋਈਆਂ ਨੇ, ਮੈਂ ਤੁਹਾਡੇ ਤੋਂ ਬਗੈਰ ਕਿਸੇ ਕੰਨੀ ਨਹੀਂ ਦੇਖਿਆ ਹੈਗਾ ਕਦੇ।
ਕਿਹੜੀਆਂ ਸੌਹਾਂ ਤੇ ਕਿਹੜੀਆਂ ਕਸਮਾਂ? ਤੇਰੇ ਕੁਛ ਨਹੀਂ ਯਾਦ ਹੈਗਾ ਹੁਣ, ਮੈਨੂੰ ਪਤਾ ਤੂੰ ਕਿਹੜੀ ਹਵਾ ਚ ਉੱਡੀ ਫਿਰਦੀ ਆ ਹੁਣ।
ਹਵਾ ਕਿਹੜੀ ਕਰ ਦਿੰਦੇ, ਕਿ ਤੁਹਾਨੂੰ ਉਹੀ ਵਹਿਮ ਹੋ ਰਿਹਾਗਾ।
ਵਹਿਮ ਹੋ ਰਿਹਾ ਹੈਗਾ, ਜੋ ਤੈਨੂੰ ਕਹਿ ਕੇ ਗਿਆ ਸੀ ਬੰਦਿਆਂ ਵਾਂਗੂ, ਤੈਨੂੰ ਗੱਲ ਨਹੀਂ ਸਮਝ ਆਉਂਦੀ ਫਿਰ?
ਫਿਰ ਹੁਣ ਦਰਦ ਹੋ ਜਾਂਦਾ, ਤੁਸੀਂ ਆਪ ਤਾਂ ਨਾਲ ਗਏ ਨਹੀਂ ਹੈਗੇ ਮੇਰੇ, ਮੈਂ ਤਾਂ ਜਾਣਾ ਹੀ ਸੀਗਾ।
ਚੱਲ ਠੀਕ ਆ, ਹੁਣ ਵੀ ਤਾਈ ਨੂੰ ਹੀ ਲੈ ਜੀ।
ਪਤਾ ਨਹੀਂ ਦਿਨੋਂ ਦਿਨ ਕੀ ਹੁੰਦਾ ਜਾਂਦਾ ਇਹਨਾਂ ਨੂੰ। ਮੈਂ ਵੀ ਬਹੁਤ ਵੱਡੀ ਗਲਤੀ ਕਰ ਲਈ। ਤੇ ਪਰ ਉਸ ਤੋਂ ਬਾਅਦ ਇੱਕ ਦਿਨ ਅਸੀਂ ਮੇਲੇ ਤੇ ਵਗ ਗਏ ਸੀਗੇ। ਤੇ ਮੇਲੇ ਤੇ ਉਹਨੇ ਪਤਾ ਮੈਨੂੰ ਕੀ ਕਿਹਾ? ਮੈਨੂੰ ਕਸਮਾਂ ਖਵਾ ਲੀਆਂ ਉਹਨੇ ਤੇ ਕਹਿੰਦੇ ਆਪਾਂ ਵਿਆਹ ਕਰਵਾਵਾਂਗੇ। ਮੈਂ ਪਹਿਲਾਂ ਤਾਂ ਉਹਨਾਂ ਨੂੰ ਮਨਾ ਕੀਤਾ ਸੀ, ਪਰ ਉਹਨਾਂ ਨੇ ਮੈਨੂੰ ਕਸਮਾਂ ਖਵਾ ਕੇ ਮਨਾ ਲਿਆ ਵੀ ਮੈਂ ਕਦੇ ਵੀ ਸਾਥ ਨਹੀਂ ਛੱਡਦਾ ਤੇਰਾ। ਤੇ ਮੈਨੂੰ ਉਧਰ ਹੀ ਲੈ ਗਏ ਉਹ, ਕਹਿੰਦੇ ਆਪਾਂ ਭੱਜਾਂਗੇ। ਤੇ ਬਸ ਉਹਨਾਂ ਦੇ ਪਿੱਛੇ ਲੱਗ ਕੇ ਮੈਂ ਵੀ ਨਾਲ ਹੀ ਵਗ ਗਈ ਉਹਨਾਂ ਦੇ। ਤੇ ਉਦੋਂ ਬਾਅਦ
ਜਦੋਂ ਤੁਹਾਡਾ ਇੰਨਾ ਪਿਆਰ ਸੀ, ਫਿਰ ਉਹ ਤੈਨੂੰ ਛੱਡ ਕੇ ਕਿਉਂ ਗਿਆ?
ਉਹ ਮੈਨੂੰ ਕਹਿੰਦਾ ਨਾ, ਕਹਿੰਦਾ ਜਦੋਂ ਤੂੰ ਆਪਣੇ ਮਾਪਿਓ ਦੀ ਨਹੀਂ ਬਣੀ, ਮੇਰੀ ਕੀ ਬਣੇਗੀ? ਉਦੋਂ ਤਾਂ ਚੱਲ ਮੈਂ ਐ ਸੋਚਦੀ ਰਹੀ, ਚੱਲ ਉਹੀ ਕਹਿ ਦਿੰਦਾ ਮੈਨੂੰ, ਪਰ ਜਦੋਂ ਆ ਸੀਰਤ ਹੋ ਗਈ, ਇਹ ਤੋਂ ਬਾਅਦ ਤਾਂ ਸਾਡਾ ਹੋਰ ਵੀ ਕੰਮ ਵੱਧ ਗਿਆ। ਫਿਰ ਤਾਂ ਮੈਨੂੰ ਬੁਲਾਉਣਾ ਹੀ ਛੱਡਤਾ ਉਹਨੇ। ਤੇ ਇੱਕ ਦਿਨ ਇਹੋ ਜਿਹਾ ਆਇਆ, ਮੈਨੂੰ ਛੱਡ ਕੇ ਵਗ ਗਿਆ ਉਹ ਤੇ ਮੁੜ ਕੇ ਆਇਆ ਹੀ ਨਹੀਂਗਾ। ਤੇ ਮੈਂ ਉਹਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਕਿਤੇ ਲੱਭਿਆ ਨਹੀਂ।
ਚੱਲ ਕੋਈ ਨਾ, ਤੂੰ ਸੋਨੀ ਰੋ ਨਾ, ਚੁੱਪ ਕਰ ਜਾ ਭੈਣੇ।
ਮੈਂ ਤਾਂ ਆਹ ਕੁੜੀ ਦੀ ਮਾਰੀ ਫਿਰਦੀ ਆ, ਚਾਰ ਚਾਰ ਘਰਾਂ ਦੇ ਕੰਮ ਕਰਦੀ ਆ, ਤੇ ਮੇਰਾ ਮਾਪਿਓ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜਦੋਂ ਮੈਂ ਘਰੋਂ ਚਲੀ ਗਈ ਸੀ, ਉਸ ਦਿਨ ਤੋਂ ਬਾਅਦ ਜਦੋਂ ਉਹਨਾਂ ਨੂੰ ਦੱਸਿਆ ਕਿਸੇ ਨੇ ਵੀ ਤੁਹਾਡੀ ਕੁੜੀ ਤਾਂ ਭੱਗ ਗਈ, ਤੇ ਉਹਨਾਂ ਨੂੰ ਅਟੈਕ ਹੋ ਗਿਆ ਸੀ।
ਓਹੋ, ਚੱਲ ਕੋਈ ਨਾ, ਤੂੰ ਚੁੱਪ ਕਰ ਜਾ। ਹੁਣ ਤੂੰ ਕਿੱਥੇ ਰਹਿਨੀ ਆ? ਕਿਰਾਏ ਤੇ ਆ ਕਿ ਆਪਦਾ?
ਨਾ, ਹੁਣ ਤਾਂ ਮੈਂ ਕਿਰਾਏ ਤੇ ਰਹਿੰਦੀ ਆ, ਮਸਾਂ ਟਾਈਮ ਪਾਸ ਕਰਦੀ ਆ, ਤਿੰਨ ਚਾਰ ਘਰਾਂ ਦਾ ਕੰਮ ਕਰਦੀ ਆ ਤੇ ਨਾਲ ਸੀਰਤ ਨੂੰ ਵੀ ਰੱਖਦੀ ਆ।
ਕੋਈ ਗੱਲ ਨਹੀਂ, ਜੇ ਤੇਰੇ ਮਾਂ-ਬਾਪ ਵੀ ਨਹੀਂ ਰਹੇ ਇਹ ਦੁਨੀਆ ਤੇ, ਅੱਜ ਤੋਂ ਬਾਅਦ ਅਸੀਂ ਤੇਰੇ ਭਰਾ ਭਾਬੀ ਨਹੀਂ, ਮਾਂ-ਬਾਪ ਹੀ ਆ। ਤੂੰ ਇੱਥੇ ਹੀ ਆ ਜਾ, ਇੱਥੇ ਹੀ ਰਿਹਾ ਕਰ, ਠੀਕ ਆ?
ਚਲ ਠੀਕ ਆ ਭਾਬੀ, ਤੁਹਾਡਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨਾ ਹੌਸਲਾ ਦਿੱਤਾ।
ਲੈ, ਇਹ 'ਚ ਧੰਨਵਾਦ ਵਾਲੀ ਕਿਹੜੀ ਗੱਲ ਆ? ਬਸ ਤੂੰ ਕੱਲ ਨੂੰ ਆਪਣਾ ਸਾਰਾ ਸਮਾਨ ਚੱਕ ਕੇ ਇੱਥੇ ਹੀ ਆ ਜੀ, ਸੁਣ ਗਿਆ?
ਠੀਕ ਆ ਭਾਬੀ। ਚੱਲ ਭਾਬੀ, ਮੈਂ ਕੰਮ ਧੰਦਾ ਨਿਬੇੜ ਲਾਂ।
ਕੋਈ ਨਾ ਕੋਈ ਨਾ, ਤੂੰ ਖੜਾ ਲੈ, ਜਦੋਂ ਇਹ ਖੇਡ ਲੱਗ ਗਈ ਫਿਰ ਕਰ ਲਈ ਕੰਮ। ਲੈ ਖਾ ਲੈ ਪੁੱਤ ਚੀਜੀ, ਖਾ ਲੈ।
ਚੱਲ ਠੀਕ ਆ ਭਾਬੀ। ਬਾਈ ਕਿੱਥੇ ਆ?
ਬਾਈ ਬਾਹਰ ਹੀ ਗਿਆ ਹੋਇਆ ਕੰਮ।
ਬਾਈ ਤਾਂ ਨਹੀਂ ਕੁਛ ਕਹਿੰਦਾ ਉਰੇ ਰਹਿਣ ਵਾਸਤੇ ਮੈਨੂੰ?
ਉਹ ਕਦੇ ਵੀ ਨਾ ਮੇਰੀ ਗੱਲ ਨੂੰ ਟਾਲਦਾ ਨਹੀਂ, ਜੋ ਮੈਂ ਕਹਿਤਾ ਬਸ ਉਹਨੂੰ ਸੱਤ ਬਚਨ ਆ।
ਚੱਲ ਠੀਕ ਆ ਭਾਬੀ, ਮੈਨੂੰ ਖੇਡ ਲਾਉਣੀ ਹੈਗੀ ਤੇ ਨਾਲੇ ਕੰਮ ਧੰਦਾ ਨਿਬੇੜ ਦਿੰਨੀ ਆ।
ਚੰਗਾ। ਬੋਲੀ ਜੀ ਸਾਰਾ ਦਿਨ ਹੱਸਦੀ ਰਹਿੰਦੀ ਸੀ ਤੇ ਢਿੱਡ 'ਚ ਕਿੰਨੇ ਦੁੱਖ ਚੱਕੀ ਫਿਰਦੀ ਆ। ਗਲਤੀ ਤਾਂ ਇਹਨੇ ਵੀ ਕੀਤੀ ਆ।
ਓਹੋ, ਤੇ ਉਹ ਆਈ ਨਹੀਂ ਅੱਜ ਆਪਣਾ ਸੋਨਾ ਕੰਮ ਤੇ?
ਆਈ ਆ।
ਤੂੰ ਮੈਂ ਚੁੱਪੇ ਕਰੀ ਬੈਠੀ ਆਂ।
ਉਹ ਮੈਂ ਤਾਂ ਉਹੀ ਬਹਿ ਗਈ ਬਸ, ਮਨ ਜਾ ਖਰਾਬ ਹੋ ਗਿਆ ਸੀ।
ਤੂੰ ਕਿਵੇਂ?
ਤੁਹਾਨੂੰ ਪਤਾ ਜਿਹੜੀ ਆਪਣੀ ਸੋਨੀ ਆ ਕੰਮ ਕਰਦੀ,
ਹਾਂ ਹਾਂ,
ਸਾਰਾ ਦਿਨ ਕਿਵੇਂ ਹੱਸਦੀ ਰਹਿੰਦੀ ਆ, ਆਪਾਂ ਨੂੰ ਵੀ ਕਿੰਨਾ ਖੁਸ਼ ਰੱਖਦੀ ਆ। ਉਹ ਤਾਂ ਪਤਾ ਨਹੀਂ ਕਿੰਨੇ ਕੁ ਦੁੱਖ ਚੱਕੀ ਫਿਰਦੀ ਆ ਵਿਚਾਰੀ।
ਕੀ ਹੋ ਗਿਆ?
ਉਹਦਾ ਘਰ ਵਾਲਾ ਨਾ ਉਹਨੂੰ ਛੱਡ ਕੇ ਚੱਲ ਗਿਆ, ਕਹਿੰਦੀ ਮੁੜ ਕੇ ਆਇਆ ਹੀ ਨਹੀਂ।
ਛੱਡ ਕੇ ਵਗ ਗਿਆ, ਮੁੜ ਕੇ ਆਇਆ ਨਹੀਂ, ਇਹ ਕੀ ਗੱਲ ਬਣੀ?
ਪਹਿਲਾਂ ਕਿਤੇ ਅਣਜਾਣਪਣੇ 'ਚ ਗਲਤੀ 'ਚ ਉਹ ਤੋਂ ਹੋ ਗਿਆ ਵਿਆਹ, ਆਪਦੀ ਪਸੰਦ ਦਾ ਵਿਆਹ ਕਰਵਾ ਲਿਆ ਉਹਨੇ, ਤੇ ਜਦੋਂ ਮਾਂ ਪਿਓ ਨੂੰ ਪਤਾ ਲੱਗਿਆ ਵੀ ਕੁੜੀ ਨੇ ਭੱਜ ਕੇ ਵਿਆਹ ਕਰਵਾ ਲਿਆ।
ਫਿਰ ਮਾਂ ਪਿਓ ਕੋਲੇ ਵਗ ਜਾ, ਤੇ ਕੋਲੇ ਲੋੜ ਹੀ ਨਹੀਂ। ਮਾਂ ਪਿਓ ਤਾਂ ਨੀ ਧੱਕਾ ਦਿੰਦਾ ਹੁੰਦਾ, ਇਹਨੇ ਤਾਂ ਚੱਲ ਕਰਨ ਵਾਲੇ ਗਲਤੀ ਕਰ ਲਈ। ਇਹੋ ਜਿਹਾ ਮਾਂ ਪਿਓ ਕੋਈ ਨਹੀਂ ਹੁੰਦਾ। ਚੱਲ ਇਹਨੇ ਗਲਤੀ ਕਰ ਲਈ ਸੀ, ਇਹਨੂੰ ਪਤਾ ਲੱਗ ਗਿਆ ਭਾਈ ਜਾ ਕੇ ਦੱਸ ਦੇ ਮੈਥੋਂ ਗਲਤੀ ਹੋ ਗਈ ਤੇ ਹੁਣ ਮੈਂ ਫਲਾਣੇ ਥਾਂ ਰਹਿੰਦੀ ਹੈ ਵੀ ਮੈਨੂੰ ਛੱਡ ਕੇ ਵਗ ਗਿਆ, ਮੈਂ ਤਾਂ ਹੁਣ ਜਿਹੜੀ ਗਲਤੀ ਕਰਨੀ ਸੀ ਕਰ ਬੈਠੀ ਵੀ ਚਲੋ ਭਾਈ।
ਤੇ ਜਾਊਗੀ ਤਾਂ ਤਾਂ ਜੇ ਮਾਂ ਪਿਓ ਹੋਣਗੇ, ਵਿਚਾਰੀ ਜਾਵੇ ਵੀ ਕਿੱਥੇ? ਉਹਦੇ ਮਾਂ ਪਿਓ ਨਾਲ ਦੀ ਨਾਲ ਹੀ ਮੁੱਕ ਗਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੀ ਕੁੜੀ ਨੇ ਆਹ ਕਦਮ ਚੱਕ ਲਿਆ।
ਅੱਛਾ ਜੀ, ਤਾਂ ਬੜਾ ਮਾੜਾ ਕੰਮ ਹੋ ਗਿਆ।
ਹਾਂ ਸੱਚੀ, ਮੈਨੂੰ ਤਾਂ ਬਾਹਲਾ ਦੁੱਖ ਹੋਇਆ। ਵਿਚਾਰੀ ਇਕੱਲੀ ਰਹਿੰਦੀ ਆ, ਨਾਲੇ ਛੋਟੀ ਜਿਹੀ ਜਵਾਕੜੀ ਆ। ਅੱਜ ਕੱਲ੍ਹ ਜ਼ਮਾਨਾ ਕਿੰਨਾ ਮਾੜਾ ਏ, ਤੁਹਾਨੂੰ ਵੀ ਪਤਾ। ਮੈਂ ਤੈਨੂੰ ਨਾ ਬਸ ਐਂ ਕਹਿਤਾ ਵੀ ਤੂੰ ਭਾਈ ਕੱਲ੍ਹ ਤੋਂ ਸਾਡੇ ਘਰੇ ਆ ਜਾ ਸਾਰਾ ਕੱਪੜਾ ਲੀੜਾ ਚੱਕ ਕੇ।
ਓਏ ਉਹ ਤਾਂ ਆਜੂ, ਮੈਨੂੰ ਤਾਂ ਅਚਰਜ ਲੱਗੀ ਜਾਂਦੀ ਗੱਲ ਸੁਣ ਕੇ ਵੀ ਕਿ ਮਾਂ ਪਿਓ ਦੀ ਗੱਲ ਸੁਣ ਕੇ ਉਹ ਹੋ ਗਏ। ਭਾਈ ਲੋਕਾਂ ਦੇ ਤਾਨੇ ਮਾਰ ਦਿੰਦੇ ਆ।
ਸਹੀ ਗੱਲ ਆ।
ਲੋਕਾਂ ਦੇ ਤਾਨੇ ਬੰਦੇ ਨੂੰ ਛੱਡਦੇ ਨਹੀਂ ਹੁੰਦੇ। ਅਗਲੇ ਨੂੰ ਪਤਾ ਹੁੰਦਾ ਕੱਲ ਨੂੰ ਬਾਹਰ ਮੂੰਹ ਕੀ ਦਿਖਾਵਾਂਗੇ, ਹੈਂ।
ਸਹੀ ਗੱਲ ਆ।
ਬੇਸ਼ਰਮੀ ਦਾ ਮਾਰੇ ਹੀ ਬੰਦਾ ਉਹ ਕਰ ਲੈਂਦਾ ਬਈ, ਕਿਸੇ ਦੇ ਕਿਸੇ ਰਹਿੰਦੇ ਆ। ਪਰ ਆਹ ਦੇਖ ਲੈ, ਧੀਆਂ ਵੀ ਸੋਚਦੀਆਂ ਨਹੀਂ। ਜੇ ਇਹ ਗੱਲ ਇਹ ਪਹਿਲਾਂ ਸੋਚੀ ਹੁੰਦੀ ਵੀ ਕੱਲ੍ਹ ਨੂੰ ਮੇਰੇ ਮਾਂ ਪਿਓ ਦਾ ਕੀ ਬਣੂਗਾ, ਤਾਂ ਆਹ ਦਿਨ ਆਉਂਦੇ ਨਹੀਂ ਸੀ। ਨਾਲੇ ਤਾਂ ਅੱਜ ਇਹਦੇ ਮਾਂ ਪਿਓ ਇਹਦੇ ਕੋਲੇ ਹੁੰਦੇ।
ਇਹਨੇ ਛੋਟੀ ਜਿਹੀ ਗਲਤੀ ਕੀਤੀ, ਦੇਖ ਲਓ ਇਹਦੀ ਗਲਤੀ ਦੀ ਸਜ਼ਾ ਮਿਲੀ ਕਿਹਨੂੰ? ਮਾਂ ਪਿਓ ਨੂੰ।
ਛੋਟੀ ਨਹੀਂ, ਗਲਤੀ ਤਾਂ ਬਹੁਤ ਵੱਡੀ ਆ ਇਹ, ਪਰ ਆਪਾਂ ਛੋਟੀ ਕਹਿ ਦਿੰਦੇ ਬਾਅਦ ਚ। ਛੋਟੀ ਛੋਟੀ ਨਹੀਂ ਹੁੰਦੀ, ਇਹ ਤਾਂ ਮਾਂ ਪਿਓ ਨੂੰ ਪਤਾ ਹੁੰਦਾਗਾ ਜਿਹਦੀ ਧੀ ਪਾਲ ਕੇ ਨਾ ਐਡੀ ਕਿਤ ਕਰੀ ਹੁੰਦੀ ਆ, ਜਦੋਂ ਘਰੋਂ ਵਗ ਜਾਂਦੀ ਆ, ਉਹਨਾਂ ਦੇ ਦਿਲ ਤੇ ਕੀ ਬੀਤਦੀ ਆ।
ਇਹ ਤਾਂ ਹੈ।
ਪਰ ਕੋਈ ਅੱਜ ਕੱਲ੍ਹ ਸਮਝਦਾ ਨਹੀਂ। ਅਗਲਾ ਕਹਿੰਦਾ ਮੈਂ ਤਾਂ 18 ਸਾਲ ਦਾ ਹੋ ਗਿਆ ਜੇ 20 ਸਾਲ ਦਾ ਹੋ ਗਿਆ, ਮੇਰੀ ਮਰਜ਼ੀ ਆ, ਮੈਂ ਕਿਤੇ ਵੀ ਵਿਆਹ ਕਰਾ ਲਾਂ। ਪਰ ਇਹ ਗੱਲ ਨਹੀਂ ਕਿਤੇ ਸੋਚੀ। ਅਗਲਾ ਕਹਿੰਦਾ ਮੇਰਾ ਪਿਆਰ ਹੈ, ਕਾਹਦਾ ਟੱਟੂ ਦਾ ਪਿਆਰ ਹੈਗਾ? ਜਿਹੜਾ ਬੰਦਾ ਆਪਦੇ ਮਾਂ ਪਿਓ ਬੰਨੇ ਨਹੀਂ ਸੋਚਦਾ, ਆਪਦੇ ਬੰਨੇ ਸੋਚਦਾ ਗਾ। ਬਾਅਦ ਚ ਕਹਿ ਦੇਣਾ ਅਸੀਂ ਪਿਆਰ ਕੀਤਾ ਸੀਗਾ ਉਹ।
ਸਹੀ ਗੱਲ ਹੈ। ਨਾਲੇ ਮਾਂ ਪਿਓ ਤੋਂ ਵੱਧ ਕੇ ਤਾਂ ਕੋਈ ਵੀ ਪਿਆਰ ਨਹੀਂ ਕਰ ਸਕਦਾ। ਪਤਾ ਨਹੀਂ ਲੋਕਾਂ ਨੂੰ ਕਦੋਂ ਸਮਝ ਆਊਗੀ ਇਹ ਗੱਲ ਦੀ।
ਉਹੀ ਗੱਲ ਮੈਂ ਕਹਿਣਾ, ਮੁੜ ਕੇ ਜਦੋਂ ਆਪਾਂ ਮਾਂ ਪਿਓ ਸਮਝਾਉਂਦਾ, ਬਾਅਦ ਚ ਕਹਿ ਦਿੰਦੇ ਆ ਸਾਨੂੰ ਸਾਰਾ ਪਤਾ। ਅੱਜ ਕੱਲ੍ਹ ਦੀਆਂ ਕੁੜੀਆਂ ਇਹ ਬੋਲਦੀਆਂ, ਮੇਰੀ ਉਮਰ 18 20 ਦੀ ਹੋ ਗਈ, ਮੈਨੂੰ ਪਤਾ ਕੀ ਚੰਗਾ ਤੇ ਕੀ ਮਾੜਾ। ਲੈ ਦੱਸ ਮਾਂ ਪਿਓ ਫਿਰ ਕੀ ਕਰੇ?
ਉਹੀ ਤਾਂ ਗੱਲ ਆ।
ਉਦੋਂ ਤਾਂ ਇਹਨੂੰ ਇਹ ਗੱਲਾਂ ਦਾ ਨਹੀਂ ਪਤਾ ਲੱਗਿਆ, ਹੁਣ ਤਾਂ ਪਤਾ ਲੱਗਦਾ ਨਾ, ਬਾਅਦ ਚ ਪਤਾ ਲੱਗਦਾ ਵੀ ਮਾਂ ਪਿਓ ਕੀ ਕਹਿੰਦਾ ਸੀਗਾ।
ਰਹਿੰਦੀ ਖੁੰਦੀ ਰੱਬ ਨੇ ਧੀ ਦੇਤੀ, ਇਹਦਾ ਬਣੂਗਾ ਵੀ ਕੀ? ਮੈਨੂੰ ਤਾਂ ਇਹੀ ਸੋਚ ਖਾਈ ਜਾਂਦੀ ਆ।
ਉਹ ਚੱਲ ਜਿਹੜਾ ਇਹਦੇ ਨਾਲ ਹੋਇਆ ਹੋਇਆ ਤਾਂ ਗਲਤ ਆ, ਪਰ ਊਂ ਵੈਸੇ ਚੰਗਾ ਹੀ ਨੇ ਵੀ ਨਹੀਂ ਕੀਤਾ ਘਰੋਂ ਆ ਕੇ। ਤੂੰ ਆਪ ਹੀ ਦੇਖ ਲੈ, ਜਦੋਂ ਘਰੋਂ ਆਈ ਤਾਂ ਤਾਂ ਹੀ ਮਾਂ ਪਿਓ ਮਰੇ।
ਸਹੀ ਗੱਲ ਆ।
ਤੇ ਹੁਣ ਆਪ ਹੀ ਭਰਦੀ ਫਿਰਦੀ ਆ। ਆਪਾਂ ਨਾਲ ਥੋੜ੍ਹਾ ਕਿਤੇ ਉਹਦੇ ਘਰੇ ਕੰਮ ਕਰ ਲਾ, ਕਿਤੇ ਉਹਦੇ ਕਰ ਲਾ, ਆਪਦੀ ਜ਼ਿੰਦਗੀ ਸਾਰੀ ਖਰਾਬ ਕਰ ਲਈ ਕਿ ਨਾ ਕਰ ਲਈ?
ਉਹ ਕੰਜਰ ਨੂੰ ਵੀ ਸ਼ਰਮ ਆਉਣੀ ਚਾਹੀਦੀ ਸੀ ਵੀ ਜਦੋਂ ਤੂੰ ਇਹਨੂੰ ਵਿਚਾਰੇ ਨੂੰ ਲਈ ਆਇਆ, ਫਿਰ ਉਹਨਾਂ ਦਾ ਸਾਥ ਤਾਂ ਦੇ ਉਮਰ ਭਰ, ਛੱਡ ਕੇ ਕਿਉਂ ਗਿਆ?
ਬਈ
ਇਹ ਅੱਜ ਕੱਲ੍ਹ ਦੇ ਪਿਆਰ ਨਹੀਂ, ਇਹ ਤਾਂ ਬਸ ਨਾਟਕ ਹੀ ਨੇ। ਜਿੰਨਾ ਕੁ ਟਾਈਮ ਬੰਦੇ ਦਾ ਹੁੰਦਾ ਹੁੰਦਾ, ਉਹ ਤੋਂ ਬਾਅਦ ਪਤਾ ਨਹੀਂ ਆਪਦੇ ਆਪ ਨੂੰ ਕੀ ਸਮਝਦੇ ਨੇ। ਇੱਕ ਕੁੜੀ ਤੇ ਕੌਣ ਖੜਦਾ? ਨਾ ਕੁੜੀ ਖੜੇ ਨਾ ਮੁੰਡਾ ਖੜੇ, ਕੋਈ ਨਹੀਂ ਖੜਦੇ ਕਿਸੇ ਤੇ।
ਉਹ ਤਾਂ ਹੀ ਫਿਰ ਸਿਆਣੇ ਬੰਦੇ ਕਿਉਂ ਕਹਿੰਦੇ ਹੁੰਦੇ ਆ ਵੀ ਵਿਆਹ ਵਿਆਹ ਹੀ ਹੁੰਦਾ, ਬੰਦੇ ਨੂੰ ਵਿਆਹ ਕਰਾਉਣਾ ਚਾਹੀਦਾ। ਇਹ ਤਾਂ ਨਵਾਂ ਜਿਹਾ ਕੰਮ ਹੁਣ ਚੱਲ ਪਿਆ ਹੈਂ, ਇਹ ਤਾਂ ਬਾਅਦ ਚ ਪਤਾ ਲੱਗਦਾ ਗਾ।
ਸਹੀ ਗੱਲ ਹੈ। ਵਿਆਹ ਵਾਲਾ ਬੰਦਾ ਸ਼ਰਮ ਤਾਂ ਸੋਚਦਾ ਹੀ ਆ ਮਾਂ ਪਿਓ ਦੀ।
ਚਲੋ ਇਹਦੇ ਵਿੱਚ ਆਪਾਂ ਹੁਣ ਕੁਛ ਨਹੀਂ ਕਹਿ ਸਕਦੇ। ਜੇ ਆਪਾਂ ਕਹਿੰਦੇ ਨਾ, ਅਗਲਾ ਕਹਿੰਦਾ ਸਾਨੂੰ ਜਾਂ ਉੱਧਰ ਕਰਦਾ। ਜੇ ਆਪਾਂ ਵੀ ਉਹਨੂੰ ਸਮਝਾਵਾਂਗੇ, ਉਹਨੂੰ ਗੱਲਾਂ ਆਪਣੀਆਂ ਬੁਰੀਆਂ ਲੱਗਦੀਆਂ ਹੁੰਦੀਆਂ। ਅੱਜ ਕੱਲ੍ਹ ਚੁੱਪ 'ਚ ਹੀ ਫਾਇਦਾ ਹੈਗਾ।
ਨਾਲੇ ਹੁਣ ਉਹਨੂੰ ਸਮਝਾਉਣ ਦਾ ਵਿਚਾਰੀ ਨੂੰ ਫਾਇਦਾ ਕੀ ਆ? ਉਹ ਕਿਹੜਾ ਤਾਂ ਕੋਈ ਹੈਗਾ।
ਉਹ ਤਾਂ ਮੈਂ ਵੀ ਤੈਨੂੰ ਗੱਲ ਕਹਿਣਾ, ਜਿਹੜੀ ਉਹਨੇ ਹੋਈ ਆ ਉਹਦੇ ਨਾਲ ਗਲਤ ਹੋਈ ਆ, ਚੱਲ ਚੰਗਾ ਨਹੀਂ।
ਹਾਂ, ਪਰ ਹੁਣ ਉਹਨੂੰ ਸਾਥ ਦੀ ਲੋੜ ਆ, ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ।
ਚੱਲ ਫਿਰ ਕੋਈ ਗੱਲ ਨਹੀਂ, ਤੂੰ ਉਹਨੂੰ ਕਹਿ ਦੇ ਭਾਈ ਬਥੇਰਾ ਕੁਛ ਆਪਣੇ ਕੋਲ ਪਰਮਾਤਮਾ ਦਿੱਤਾ, ਵੀ ਸਾਡੇ ਕੋਲੇ ਆ ਕੇ ਰਹਿ ਪਿਆ ਕਰ। ਧੀ ਆ, ਕੱਲ੍ਹ ਨੂੰ ਅਸੀਂ ਤੇਰੀ ਧੀ ਵਿਆਹ ਦਿਆਂਗੇ, ਆਪਣੇ ਤਾਂ ਆਹ ਸਾਰੇ ਆ।
ਕਹਿ ਤਾ ਮੈਂ। ਸਹੀ ਹੈ।
ਵੀ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਕਿਸੇ ਦੇ ਘਰੇ ਜਾਣ ਦੇ, ਆ ਤਾਂ ਸਾਡੇ ਕੋਲੇ ਰਹਿ ਵਧੀਆ।
ਕਹਿ ਤਾ ਮੈਨੂੰ, ਕੱਲ ਤੋਂ ਇੱਥੇ ਹੀ ਆ ਜੂਗੀ ਉਹ।
ਹੋਰ ਆਹੀ ਆ, ਕੋਈ ਨਹੀਂ, ਪਰਮਾਤਮਾ ਤਾਂ ਹੈਗਾ ਹੀ ਆ, ਕੰਮ ਤੋਂ ਖਹਿੜਾ ਛੁਡਾ ਦੇ ਉਹਦਾ, ਠੀਕ ਹੈ।
ਸਹੀ ਹੈ।
ਚੱਲ ਇੰਨਾ ਤਾਂ ਤੂੰ ਕਰ ਹੀ ਸਕਦੀ ਆ, ਚੱਲ ਕੋਈ ਗੱਲ ਨਹੀਂ, ਬਸ ਉਹ ਤੋਂ ਕੰਮ ਫਿਰ ਉਹਦੇ ਹਿਸਾਬ ਨਾਲ ਕਰਾ ਲਿਆ ਕਰੀ।
ਹੂੰ।
ਜੇ ਹੁਣ ਜੇ ਘਰੇ ਰੱਖੀ ਤਾਂ ਹੈਗੀ, ਆਵਦੀ ਧੀ ਬਣਾ ਕੇ ਰੱਖੀ।
ਜਦੋਂ ਅਗਲੀ ਭਾਬੀ ਕਹਿੰਦੀ ਨਾ, ਮੈਂ ਨਣਦ ਬਣਾ ਕੇ ਹੀ ਰੱਖੂ ਉਹਨੂੰ।
ਚੱਲ ਠੀਕ ਹੈ, ਮੈਨੂੰ ਵੀ ਆਹ ਗੱਲ ਤੇਰੀ ਵਧੀਆ ਲੱਗੀ ਹੈ। ਠੀਕ ਹੈ, ਮੈਂ ਵੀ ਕਰਦਾ ਕੰਮ ਕੋਈ।
ਠੀਕ ਹੈ।
ਆ ਜਾ ਆ ਜਾ, ਤੈਨੂੰ ਯਾਦ ਕਰੀ ਜਾਂਦੀ ਸੀ, ਬਾਹਲੀ ਲੰਬੀ ਉਮਰ ਆ ਤੇਰੀ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਆ?
ਹਾਂ ਠੀਕ ਹੈ ਭਾਬੀ, ਵਧੀਆ।
ਤੇ ਉਹਨੂੰ ਚੂਹੀ ਨੂੰ ਨਹੀਂ ਲਿਆਂਦਾ ਅੱਜ?
ਉਹ ਗੁਆਂਢੀਆਂ ਦੀ ਕੁੜੀ ਸੀਗੀ, ਉਹ ਕਹਿੰਦੀ ਭਾਬੀ ਕੋਈ ਨਾ ਤੂੰ ਕੰਮ ਕਰਨ ਵਗ ਜਾ, ਮੈਂ ਚੱਕ ਲੂੰਗੀ ਉਹਨਾਂ ਚਿਰ।
ਚੱਲ ਕੋਈ ਨਾ, ਜੇ ਰੋਣ ਲੱਗੀ ਫਿਰ ਛੱਡ ਜੂਗੀ। ਹਾਂ, ਕਿਹੜਾ ਦੂਰ ਆ ਘਰ।
ਹਾਂ ਕੋਈ ਗੱਲ ਨੀ।
ਤੇ ਚਾਹ ਪਾਣੀ ਪੀ ਲੈ।
ਬਸ ਚਾਹ ਤਾਂ ਭਾਬੀ ਰਹਿਣ ਦੇ, ਚਾਹ ਤਾਂ ਮੈਂ ਕੇਰਾਂ ਪੀ ਆਈ ਸੀ, ਆਪਣੇ ਤੇ ਕੰਮ ਧੰਦਾ ਨਿਬੇੜ ਕੇ ਫੇਰ ਪੀ ਲਾਂਗੇ।
ਹਾਂ ਚੰਗਾ, ਆਪਾਂ ਐਂ ਕਰਦੇ ਆ, ਅੱਜ ਉੱਪਰੋਂ ਨਾ ਚੁਬਾਰੇ ਸਾਫ਼ ਕਰਕੇ ਆਉਣੇ ਆ, ਚੱਲੀਏ?
ਹਾਂ ਉੱਪਰ ਬਾਅਦ ਚੱਲਦੇ ਕੋਈ ਨੀ।
ਚੱਲ ਆ, ਝਾੜੂ ਚੱਕ ਲਿਆ।
ਲੈ ਕਿੱਥੇ ਸੌਖੀ ਹੁੰਦੀ ਸੀ ਆਪਦੇ ਘਰੇ, ਮੈਂ ਇੱਥੇ ਕੰਮ ਕਰਦੀ ਫਿਰਦੀ ਆ। ਕੀ ਪਤਾ ਸੀ ਆਹ ਦਿਨ ਵੀ ਦੇਖਣੇ ਪੈਣਗੇ।
ਸੋਨੀ, ਕੀ ਹੋ ਗਿਆ? ਕੀ ਸੋਚੀ ਜਾਨੀ ਆ?
ਕੁਛ ਨੀ ਭਾਬੀ।
ਉਰੇ ਆ, ਮੇਰੀ ਗੱਲ ਸੁਣ। ਕੁਛ ਕਿਉਂ ਨਹੀਂ, ਗੱਲ ਦੱਸ ਕੀ ਆ?
ਕੁਛ ਨੀ ਭਾਬੀ, ਉਵੇਂ ਬਸ ਜੀ ਜਿਹਾ ਨੀ ਲੱਗਦਾ ਕਿਤੇ।
ਜੀ ਨਹੀਂ ਲੱਗਦਾ? ਕਿਉਂ ਜੀ ਕਿਉਂ ਨਹੀਂ ਲੱਗਦਾ?
ਪਤਾ ਨੀ ਬਸ ਗੱਲਾਂ ਜਿਹੀਆਂ ਭੁੱਲੀਆਂ ਹੀ ਨਹੀਂ ਜਾਂਦੀਆਂ, ਜੋ ਮੇਰੇ ਨਾਲ ਹੋ ਗਿਆ ਨਾ ਉਹ ਦਿਮਾਗ ਤੇ ਹੀ ਪਈਆਂ ਨੇ ਹਜੇ।
ਚੱਲ ਕੋਈ ਗੱਲ ਨਹੀਂ, ਇਹ ਗੱਲਾਂ ਭੁੱਲਣੀਆਂ ਕਿਹੜਾ ਸੌਖੀਆਂ ਨੇ, ਪਰ ਤੂੰ ਨਾ ਕੋਸ਼ਿਸ਼ ਕਰ ਵੀ ਹੌਲੀ ਹੌਲੀ ਇਹਨਾਂ ਨੂੰ ਆਪਣੇ ਮਨ ਚੋਂ ਕੱਢ, ਆਪਣੀ ਬੱਚੀ ਨੂੰ ਪਾਲ, ਠੀਕ ਆ? ਚੰਗੀ ਉਹਨੂੰ ਪਰਵਰਿਸ਼ ਦੇ, ਉਹਦੇ ਤੱਕ ਧਿਆਨ ਰੱਖ। ਇਹ ਗੱਲਾਂ ਤੋਂ ਹੁਣ ਤੂੰ ਕੁਛ ਨਹੀਂ ਲੈਣਾ। ਤੈਨੂੰ ਕਹਿ ਹੀ ਦਿੱਤਾ ਵੀ ਤੂੰ ਇੱਥੇ ਰਹਿ, ਖਾ ਪੀ, ਬਸ ਮੌਜ ਕਰ। ਜੇ ਕੋਈ ਗੱਲ ਆ ਦਿਲ 'ਚ ਤੂੰ ਦੱਸ ਦੇ।
ਗੱਲਾਂ ਤਾਂ ਭਾਬੀ ਬਹੁਤ ਵੱਡਾ ਝਟਕਾ ਲੱਗ ਗਿਆ ਜਦੋਂ ਛੱਡ ਕੇ ਵਗ ਜੇ ਹਨਾ, ਤੇ ਫਿਰ ਦਿਲ ਨਹੀਂ ਲੱਗਦਾ ਕਿਤੇ।
ਉਹ ਤਾਂ ਹੈਗਾ ਹੈ। ਦੇਖ, ਇਹ ਤਾਂ ਤੇਰੇ ਮੱਥੇ ਤੇ ਲਿਖੀ ਆ, ਜਿਵੇਂ ਵੀ ਹੈਗੀ ਤੈਨੂੰ ਭੋਗਣੀ ਪੈਣੀ ਆ। ਹੁਣ ਤੂੰ ਇਹ ਗੱਲਾਂ ਸੋਚ ਸੋਚ ਕੇ ਆਪਣਾ ਟਾਈਮ ਨਾ ਖਰਾਬ ਕਰਿਆ ਕਰ। ਆਉਣ ਵਾਲੇ ਸਮੇਂ ਦਾ ਸੋਚ ਵੀ ਤੇਰੀ ਕੁੜੀ ਦੇ ਤੂੰ ਕੀ ਬਣਾਉਣਾ ਭਵਿੱਖ, ਠੀਕ ਆ? ਸੋਚਿਆ ਨਾ ਕਰ, ਨਾਲੇ ਐਵੇਂ ਨਾ ਰੋਇਆ ਕਰ।
ਕੀ ਹੋ ਗਿਆ?
ਆਹ ਦੇਖ ਲੈ ਕਮਲੀ ਜੀ, ਉਹੀ ਸੋਚੀ ਜਾਊਗੀ, ਰੋਈ ਜਾਊਗੀ। ਬਥੇਰਾ ਕਿਹਾ ਇਹਨੂੰ ਵੀ ਭਾਈ ਸੋਚ ਨਾ ਕਰਿਆ ਕਰ।
ਹੁਣ ਕੀ ਫਾਇਦਾ ਇਹ ਗੱਲਾਂ ਦਾ ਭਾਈ? ਪਹਿਲਾਂ ਸੋਚਣਾ ਸੀ ਤੁਸੀਂ।
ਹਾਂ।
ਸੋਚਣ ਵੇਲੇ ਤਾਂ ਤੁਸੀਂ ਸੋਚਦੀਆਂ ਨਹੀਂ, ਹੁਣ ਤੁਸੀਂ ਸੋਚੀ ਜਾਂਦੇ ਹੋ। ਇਹ ਕੰਮ ਜਦੋਂ ਆਪਾਂ ਪਹਿਲਾਂ ਕਰਦੇ ਨਾ ਜ਼ਿੰਦਗੀ 'ਚ, ਉਦੋਂ ਸੋਚਣਾ ਚਾਹੀਦਾ। ਉਦੋਂ ਤਾਂ ਜੇ ਆਪਾਂ ਮਾਂ ਪਿਓ ਵੀ ਕਹਿੰਦਾ ਨਾ, ਤੁਹਾਨੂੰ ਐਂ ਲੱਗਦਾ ਵੀ ਗਲਤ ਕਹੀ ਜਾਂਦਾ, ਵੀ ਮੈਂ ਹੀ ਸਿਆਣਾ ਗਾ। ਆ ਹੁਣ ਪਤਾ ਲੱਗਦਾ ਗਾ ਕੀ ਬਣਾਇਆ ਜ਼ਿੰਦਗੀ 'ਚ, ਸਾਰਾ ਕੁਝ ਖੋਹ ਲਿਆ। ਨਾਲੇ ਜਿਹੜਾ ਤੂੰ ਬੰਦਾ ਕਹਿੰਦੇ ਉਹ ਵੀ ਵਗ ਗਿਆ, ਉਹ ਵੀ ਖੋਲੇ ਵਰਗੀ ਹੁੰਦਾ। ਫਿਰ ਨਾਲੇ ਮਾਂ ਪਿਓ ਗਿਆ, ਮਾਂ ਪਿਓ ਖੋਹ ਲਿਆ, ਕੀ ਰਿਹਾ?
ਬਹੁਤ ਵੱਡੀ ਗਲਤੀ ਕਰ ਲਈ ਬਾਈ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਕੁਛ ਹੋਊਗਾ।
ਉਹੀ ਗੱਲ ਆ ਨਾ, ਜਿਹੜਾ ਮਾਂ ਪਿਓ ਉਹਦੀ ਉਮਰ ਲੰਘਾਈ ਹੁੰਦੀ ਹੈ। ਨਾਲੇ ਪੁੱਤ ਤੈਨੂੰ ਇੱਕ ਗੱਲ ਹੋਰ ਦੱਸ ਦਾਂਗਾ, ਜਿਹੜੀ ਅਕਲ ਆ ਨਾ ਇਹ ਬਦਾਮ ਖਾ ਕੇ ਨਹੀਂ ਆਉਂਦੀ, ਇਹ ਠੋਕਰਾਂ ਖਾ ਕੇ ਆਉਂਦੀ ਹੁੰਦੀ ਹੈ। ਹੋਰ ਗੱਲ ਭਾਈ, ਇਹ ਆਪਣੇ ਮਾਂ ਪਿਓ ਦੇ ਗੱਲਾਂ ਆਪ ਨੂੰ ਬੁਰੀਆਂ ਲੱਗਦੀਆਂ ਹੁੰਦੀਆਂ। ਉਦੋਂ ਤੈਨੂੰ ਐਂ ਲੱਗਦਾ ਸੀ ਮੇਰਾ ਮਾਂ ਪਿਓ ਮੈਨੂੰ ਗਲਤ ਕਹੀ ਜਾਂਦਾ, ਉਹ ਗੱਲਾਂ ਦਾ ਤੈਨੂੰ ਹੁਣ ਪਤਾ ਲੱਗੂਗਾ।
ਸਹੀ ਗੱਲ ਆ ਬਾਈ ਤੁਹਾਡੀ।
ਤੂੰ ਕੀ ਖੱਟਿਆ ਜ਼ਿੰਦਗੀ 'ਚ? ਨਾਲੇ ਤਾਂ ਮਾਂ ਪਿਓ ਗਿਆ, ਨਾਲੇ ਉਹ ਗਿਆ, ਹੁਣ ਖਾਂਦੀ ਫਿਰ ਇੱਥੇ ਧੱਕੇ। ਇਹ ਗੱਲਾਂ ਮੈਂ ਕਹਿੰਦਾ ਤੈਨੂੰ ਚੰਗੀ ਲੱਗਦੀਆਂ? ਤੈਨੂੰ ਤਾਂ ਐਂ ਲੱਗਦਾ ਹੋਊਗਾ ਮੈਨੂੰ ਇਹ ਟੋਕਦੇ ਆ, ਮੈਂ ਟੋਕਦਾ ਨਹੀਂਗਾ। ਇਹ ਜ਼ਿੰਦਗੀ 'ਚ ਨਾ ਆਪ ਨੂੰ ਇਹ ਸਾਰਾ ਕੁਝ ਦੇਖਣਾ ਪੈਂਦਾ ਹੈਗਾ। ਸੋਚ ਕੋਈ ਵੀ ਕੰਮ ਕਰਨਾ ਸੋਚ ਕੇ ਕਰੋ।
ਚਲੋ ਕੋਈ ਨਾ।
ਮੈਂ ਤੈਨੂੰ ਹਜੇ ਵੀ ਕਹਿਣਾ, ਜਿਹੜਾ ਕੁਝ ਹੋ ਗਿਆ ਤੇ ਰੇਤਾ ਪਾ ਤੇ ਆਪਦੀ ਜ਼ਿੰਦਗੀ ਨਾ ਭਾਈ ਨਵੇਂ ਸਿਰੋਂ ਸ਼ੁਰੂ ਕਰ।
ਹਾਂ ਸੋਨੀ।
ਹਾਂ ਵਧੀਆ, ਆਪਾਂ ਤੇ ਇਹ ਗੱਲ ਜਿਹੜੀ ਹੋ ਗਿਆ ਨਾ, ਹੁਣ ਤੂੰ ਉਹ ਗੱਲਾਂ ਨੂੰ ਭੁੱਲ ਜਾ। ਆਪਦੀ ਧੀ ਆ ਤੇਰੀ, ਉਹਨੂੰ ਪੜ੍ਹਾ ਲਾ ਲਿਖਾ ਲਾ।
ਕੋਈ ਨਾ। ਹਾਂ, ਉਹਨੂੰ ਪੜ੍ਹਾ ਲਿਖਾ, ਉਹਨੂੰ ਕੋਈ ਚੰਗੀ ਅਫਸਰ ਬਣਾ।
ਹਾਂ,
ਹੁਣ ਇਹ ਗੱਲਾਂ ਨੂੰ ਭੁੱਲ ਜਾ ਬਸ।
ਮੈਂ ਤਾਂ ਨਾ ਭਾਬੀ ਸੋਚ ਸੋਚ ਕੇ ਐਂ ਝੁਰੀ ਜਾਂਦੀ ਆ ਵੀ ਕੀ ਹੋਇਆ ਪਿਆ। ਮੈਂ ਕਦੇ ਕੰਮ ਨਹੀਂ ਕੀਤਾ ਸੀਗਾ ਘਰੇ ਆਪਦੇ ਕਦੇ। ਬੇਬੇ ਜੇ ਕਹਿ ਵੀ ਦਿੰਦੀ ਨਾ ਮੈਨੂੰ ਵੀ ਲੈ ਪੁੱਤ ਝਾੜੂ ਲਾ ਲਾ, ਤਾਂ ਮੈਂ ਜਵਾਬ ਦੇ ਦਿੰਦੀ ਸਿੱਧਾ, ਮੈਥੋਂ ਨਹੀਂ ਲੱਗਦਾ ਗਾ। ਤਾਂ ਮੈਨੂੰ ਮੋੜ ਕੇ ਮਾਂ ਨੇ ਕਦੇ ਕੁਛ ਕਿਹਾ ਹੀ ਨਹੀਂ ਸੀਗਾ।
ਉਹ ਫਿਰ ਮਾਂ-ਬਾਪ ਨੂੰ ਕੌਣ ਰੋਵੇ? ਉਹਨੇ ਤਾਂ ਤੇਰਾ ਬਥੇਰਾ ਸੋਚਿਆ, ਪਰ ਤੂੰ ਉਹਦੇ ਬਾਰੇ ਨਹੀਂ ਸੋਚਿਆ ਹੈਗਾ।
ਫਿਰ ਉਹ ਮਾਂ ਸੀ ਨਾ, ਮਾਂ ਦਾ।
ਚੱਲ ਕੋਈ ਨਾ, ਤੈਨੂੰ ਹੁਣ ਵੀ ਜੇ ਅਕਲ ਆ ਗਈ ਨਾ, ਤੂੰ ਹੁਣ ਵੀ ਬਸ ਆਪਦੇ ਸਟੈਂਡ ਤੇ ਰਹਿ ਭੈਣ ਬਣ ਕੇ।
ਤੇ ਅੱਜ ਦੇਖ ਲਾ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਫਿਰਦੀ ਆ, ਮੈਨੂੰ ਤਾਂ ਸਾਰਾ ਦਿਨ ਟੈਨਸ਼ਨ ਲੱਗੀ ਰਹਿੰਦੀ ਹੈ।
ਲੈ ਹੁਣ ਆਪਾਂ ਲੋਕ ਹੋ ਗਏ।
ਨਹੀਂ ਭਾਬੀ, ਤੁਹਾਡੀ ਗੱਲ ਨਹੀਂ ਕਰਦੀ, ਮੈਂ ਤਾਂ ਆਪਦੇ ਕੰਨੀ ਦੇਖਦੀ ਆ, ਕਿਸੇ ਦਿਨ ਮੇਰੇ ਘਰੇ ਕੰਮ ਕਰਦੇ ਸੀਗੇ ਨੌਕਰ ਚਾਕਰ, ਤੇ ਅੱਜ ਮੈਂ ਕੰਮ ਕਰਦੀ ਆ।
ਨਾਲੇ ਭਾਈ ਜਿਹੜੀਆਂ ਇਹ ਗੱਲਾਂ ਸੋਚੀ ਜਾਂਦੀਆਂ ਨਾ, ਇਹ ਤੂੰ ਪਹਿਲਾਂ ਸੋਚਣੀਆਂ ਸੀ, ਹੁਣ ਸੋਚੇ ਤੇ ਕੁਛ ਨਹੀਂ ਬਣਦਾ। ਇੱਕ ਗੱਲ ਹੋਰ ਭਾਈ, ਜਿਹਦੇ ਪਿੱਛੇ ਤੂੰ ਘਰ ਛੱਡ ਕੇ ਆਈ ਸੀਗੀ, ਹੁਣ ਉਹ ਖੜਿਆ? ਉਹਨੇ ਤੇਰੇ ਬਾਰੇ ਇੱਕ ਵਾਰੀ ਨਹੀਂ ਸੋਚਿਆ, ਉਹ ਤਾਂ ਉਹ ਗਿਆ। ਇੱਥੇ ਹੁਣ ਤੂੰ ਸਾਰੀ ਉਮਰ ਧੱਕੇ ਖਾਂਦੀ ਫਿਰੇਂਗੀ।
ਸਹੀ ਗੱਲ ਹੈ, ਮੇਰੀ ਤਾਂ ਸਾਰੀ ਜ਼ਿੰਦਗੀ ਖਰਾਬ ਹੋ ਗਈ, ਕਿਸੇ ਪਾਸੇ ਜਾਣ ਜੋਗਰੀ ਨਹੀਂ ਰਹੀ ਹੈਗੀ ਮੈਂ।
ਉਹ ਭਾਈ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ ਗਾ, ਆਪਦੀ ਧੀ ਨੂੰ ਪੜ੍ਹਾ ਲਾ ਲਿਖਾ ਲਾ, ਜਿੰਨੇ ਜੋਗਰੇ ਤੇਰੇ ਨਾਲ ਖੜੇ ਆ, ਪੜ੍ਹਾ ਦਿਆਂਗੇ ਲਿਖਾ ਦਿਆਂਗੇ। ਆ ਲੋਕਾਂ ਨੇ ਕਿਹਾ ਜਿਹਦੇ ਕੰਮ ਕਰਦੀ ਨਾ ਜਾਇਆ ਕਰ, ਅਸੀਂ ਤੇਰੇ ਨਾਲ ਆ ਜਿੰਨੇ ਜੋਗਰੇ ਹੈਗੇ ਆ।
ਨਾਲੇ ਇੱਥੇ ਹੀ ਰਿਹਾ ਕਰ ਭਾਈ ਆਪਣਾ, ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਹਾਂ, ਕਿਤੇ ਤੈਨੂੰ ਜਾਣ ਦੀ ਲੋੜ ਨਹੀਂ, ਇੱਥੇ ਤੈਨੂੰ ਧੀ ਬਣਾ ਕੇ ਰੱਖਾਂਗੇ।
ਹਾਂ।
ਬਾਈ ਤੁਹਾਡਾ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਤੁਸੀਂ ਬਹੁਤ ਵੱਡਾ ਹੌਸਲਾ ਦਿੱਤਾ।
ਕੋਈ ਗੱਲ ਨਹੀਂ, ਹੌਸਲਾ ਨਹੀਂ, ਅਸੀਂ ਤੇਰੇ ਨਾਲ ਆ ਸਾਰੀ ਉਮਰ।
ਕੋਈ ਗੱਲ ਨਹੀਂ ਭਾਈ, ਜਿਹੜਾ ਹੋ ਗਿਆ ਉਹਨੂੰ ਭੁੱਲ ਜਾ ਹੁਣ, ਜਿੰਨੇ ਜੋਗਰੇ ਅਸੀਂ ਤੇਰੇ ਨਾਲ ਖੜੇ ਆਂਗੇ। ਐਵੇਂ
ਤੁਸੀਂ ਤਾਂ ਬਹੁਤ ਚੰਗੇ ਹੋਗੇ, ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈਗਾ ਗਾ।
ਚੱਲ
ਨਾ ਉਹ ਕੰਜਰ ਦੇ ਮਾਂ ਪਿਓ ਵੀ ਨਹੀਂ ਹੈਗੇ।
ਚੱਲ ਤੂੰ ਸਮਝਾਓ ਮਾੜਾ ਮੋਟਾ, ਰਲ ਮਿਲ ਕੇ ਭਾਈ ਕੰਮ ਕਰ ਲਓ, ਕੋਈ ਗੱਲ ਨਹੀਂ। ਕੋਈ ਨਹੀਂ ਆਉਂਦਾ ਭਾਈ ਅੱਜ ਕੱਲ੍ਹ, ਬਾਅਦ ਚ ਗੱਲ ਆ, ਇਹਨੂੰ ਕੋਈ ਗੱਲ ਨਹੀਂ, ਇਹਨੂੰ ਕੰਮ ਕੁੰਮ ਬੰਦ ਕਰਾ ਦੇ ਇਹਦੇ।
ਚੱਲ ਕੋਈ ਨਾ, ਆਪਾਂ ਕਿਸੇ ਹੋਰ ਨੂੰ 2 ਦਿਨ ਦਿਹਾੜੀ ਤੇ ਰੱਖ ਲੈਣੇ, ਤੂੰ 4 ਦਿਨ ਕੰਮ ਨਾ ਕਰ, ਆਪਦੇ ਦਿਲ 'ਚ ਸਾਰੀਆਂ ਗੱਲਾਂ ਕੱਢ, ਠੀਕ ਆ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਭਾਬੀ, ਐਂ ਤਾਂ ਮੈਂ ਚਲੋ ਕੰਮ ਤਾਂ ਮੈਂ ਕਰੂੰਗੀ।
ਕੋਈ ਨਾ, ਮੈਂ ਆਪ ਕਰ ਲਿਆ ਕਰੂੰਗੀ, ਤੂੰ ਬਸ ਰੈਸਟ ਕਰ 4 ਦਿਨ ਤੇ ਤੇਰੀ ਕੁੜੀ ਨੂੰ ਸਾਂਭਿਆ ਕਰ ਬਸ।
ਚਲੋ ਕੋਈ ਨਾ ਭਾਬੀ, ਐਂ ਤਾਂ ਮੈਂ ਜਿੰਨਾ ਕੁ ਹੋਇਆ ਮੈਥੋਂ ਕਰੂੰਗੀ ਕੰਮ, ਬਸ ਊਂ ਹੀ ਟੈਨਸ਼ਨ ਜੀ ਹੋ ਜਾਂਦੀ ਆ, ਹੋਰ ਤਾਂ ਕੋਈ ਗੱਲ ਨਹੀਂ।
ਕੋਈ ਨਾ, ਤੂੰ ਤੇਰੇ ਪਸੰਦ ਦੀ ਚੀਜ਼ ਜਿਹੜੀ ਖਾਣੀ ਉਹ ਬਣਾ ਕੇ ਖਾ ਲਾ।
ਕੋਈ ਨਾ ਭਾਬੀ, ਮੈਂ ਝਾੜੂ ਜਿਹਾ ਲਾ ਦਾਂ ਪਹਿਲਾਂ।
ਚੱਲ ਚੰਗਾ।